ਉਹਨਾਂ ਦੇ ਹੱਥਾਂ 'ਚ ਰਾਜਨੀਤੀ ਦਿੱਤੀ ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰਨੀ ਨਹੀਂ, ਜਿਹਨਾਂ ਨੇ ਜਾ ਕੇ ਐ ਐ ਲੰਮੇ ਲਟਣਾ ਸੈਂਟਰ ਗਵਰਨਮੈਂਟ ਅੱਗੇ।
CM ਮਾਨ ਤੁਹਾਡੇ ਜ਼ਿਲ੍ਹੇ ਦੇ ਨੇ, ਉਹ ਕਹਿੰਦੇ ਉਹ ਕਹਿੰਦੇ
ਉਹਦੇ ਹੱਥ ਬੰਨੇ ਸੀਐਮ ਮਾਨ, ਸੀਐਮ ਮਾਨ ਮੂਹਰੇ, ਠੀਕ ਆ, ਸਭ ਨੂੰ ਪਤਾ ਹੀ ਆ ਸੀਐਮ ਮਾਨ ਕਿਵੇਂ ਚੱਲ ਰਿਹਾ, ਕੀ ਕਰ ਰਿਹਾ ਆ। ਫਿਰ ਅੰਦੋਲਨ ਕਿਉਂ ਚੱਲ ਰਿਹਾ? ਸੀਐਮ ਮਾਨ ਚੰਗਾ ਕੁਝ ਕਰ ਰਿਹਾ।
ਕਹਿੰਦੇ ਲੋਕਤੰਤਰਕ ਲੜਾਈ ਲੜਾਂਗੇ, ਵਿਧਾਨ ਸਭਾ ਦੇ ਵਿੱਚ ਵੀ ਲੜਾਈ ਲੜਾਂਗੇ।
ਉਹਦੇ ਲੋਕਤੰਤਰ ਨੇ, ਉਹਨਾਂ ਨੇ ਬਹੁਤ ਕੁਝ ਉਹਦੇ ਲੋਕਤੰਤਰ ਨੇ ਕੁਝ ਕਰਤਾ। ਬੋਲਣਗੇ ਪਤਾ ਮੀਡੀਆ 'ਚ ਕਿਵੇਂ ਆ ਕੇ, ਹਰੇਕ ਲੀਡਰ ਮੀਡੀਆ 'ਚ ਆ ਰਿਹਾ। ਸਾਨੂੰ ਬੜਾ ਵੱਡਾ ਦੁੱਖ ਆ ਜਿਹੜੀ ਕਿ ਸੈਂਟਰ ਗਵਰਨਮੈਂਟ ਸਾਡੀ ਗੱਲਬਾਤ ਨਹੀਂ ਮੰਨ ਰਹੀ। ਇਹ ਗੱਲਾਂ ਕਰਨ ਤੋਂ ਬਾਅਦ ਫਿਰ ਪਿੱਛੋਂ ਜਿਹੜੀ ਕਿ ਸੱਤਾ ਦੇ ਵਿੱਚ ਉਹ ਨੌਜਵਾਨਾਂ ਦੇ ਉੱਪਰ ਡਾਂਗਾ ਵਰਾਈ ਜਾਂਦੀ ਆ ਪੰਜਾਬ ਪੁਲਿਸ। ਥੱਲੇ ਫਿਰ ਲੀਡਰਾਂ ਦੇ ਤੁਹਾਨੂੰ ਪਤਾ ਭੇਡਾਂ ਹੁੰਦੀਆਂ ਨੇ ਕਿ ਸਾਡਾ ਲੀਡਰ ਨੇ ਅੱਜ ਗੱਲ ਕੀਤੀ Panjab University ਦੇ ਵਿੱਚ, ਯੂਨੀਵਰਸਿਟੀ ਬਚਾਉਣ ਦੀ ਗੱਲ ਕੀਤੀ, ਉੱਥੇ ਧਰਨੇ ਦੇ ਵਿੱਚ ਗਏ, ਉਹ ਭੇਡ ਇਸ ਤਰ੍ਹਾਂ ਬਣਦੀ ਹੈ। ਹੁਣ Ravneet Bittu ਵਰਗੇ ਬਿਆਨ ਦਿੰਦੇ ਨੇ ਕਿ ਤੁਸੀਂ ਅੱਜ ਕੇਂਦਰੀ ਮੰਤਰੀ ਬਣੇ ਬੈਠੇ ਹੋ, ਬਣੇ ਕਿਉਂ ਬੈਠੇ ਹੋ? ਇਹ ਵੱਡਾ ਸਵਾਲ ਹੈ। ਤੁਸੀਂ ਕੀ ਕਰਿਆ? ਤੁਸੀਂ ਬੀਜੇਪੀ ਦੀ ਚਾਕਰੀ ਕੀਤੀ। ਤੁਸੀਂ ਜਿੰਨਾ ਮਰਜ਼ੀ ਲੋਕਾਂ ਨੂੰ ਦਬਾਓਗੇ, ਉਹਨਾਂ ਲੋਕ ਪੰਜਾਬ ਦੇ ਹੋਰ ਉੱਠਣਗੇ। ਇਹ ਪੰਜਾਬ ਆ।
ਕੁਝ ਕਿਹਾ ਸੀ ਕਿ ਜਿਹੜੇ ਨੌਜਵਾਨ ਰੀਲਾਂ ਬਣਾਉਂਦੇ ਆ, ਜਿਹੜੇ ਨੌਜਵਾਨ ਇਨਫਲੂਐਂਸਰ ਨੇ ਹਨਾ, ਉਹ ਇੱਕ ਇੱਕ ਰੀਲ ਮੁੱਦੇ ਦੀ ਵੀ ਪਾਇਆ ਕਰਨ।
ਹਾਂਜੀ, ਜਿਹੜਾ ਰੀਲ ਦਾ ਜ਼ਮਾਨਾ, ਰੀਲ ਦੇ ਵਿੱਚ ਰੀਅਲ ਬਣਨ ਦੀ ਜ਼ਰੂਰਤ ਆ। ਜੇ ਇੱਕ ਰੀਲ ਚੰਗੀ ਪੈਂਦੀ ਆ, ਚਾਹੇ ਉਹਨੂੰ ਪੰਜ ਜਾਣੇ ਜਾਣਦੇ ਨੇਗੇ, ਉਹ ਪੰਜਾਂ ਤੱਕ ਵੀ ਸੁਨੇਹਾ ਲਾ ਵੀ ਮੁੱਦਾ ਹੈ ਭਾਈ, ਲੜਾਈ ਆ ਹੈ।
ਬਿਲਕੁਲ। ਹੂੰ
ਅੱਜ ਜਿਹੜੀ ਸਹੀ ਪੜ੍ਹਾਈ ਚੱਲ ਰਹੀ ਹੈ ਯੂਨੀਵਰਸਿਟੀ ਦੇ ਵਿੱਚ ਹੁਣ ਚੱਲ ਰਹੀ ਆ, ਉਹ ਸਹੀ ਸਿੱਖਿਆ ਹੁਣ ਚੱਲ ਰਹੀ ਹੈ।
ਹੂੰ ਹੂੰ
ਸਹੀ ਸਿੱਖਿਆ ਕੀ ਚੱਲ ਰਹੀ ਹੈ? ਜਿਹੜਾ ਅੰਦੋਲਨ ਚੱਲ ਰਿਹਾ ਸਿੱਖਿਆ ਹੈ, ਇਹ ਪੜ੍ਹਾਈ ਹੋ ਰਹੀ ਹੈ ਸਭ ਤੋਂ ਵੱਡੀ।
ਪਰ ਹਾਈ ਕੋਰਟ ਤਾਂ ਕਹਿ ਰਿਹਾ ਕਿ ਵਿੱਦਿਆ ਖਰਾਬ ਹੋ ਰਹੀ, ਪੜ੍ਹਾਈ ਖਰਾਬ ਹੋ ਰਹੀ ਹੈ, ਕਲਾਸਾਂ ਲਾਓ ਜਾ ਕੇ।
ਇਹ ਵਿੱਦਿਆ ਸਭ ਨੌਜਵਾਨ ਆਪਣੇ ਹੱਕਾਂ ਦੀ ਵੀ ਗੱਲ ਕਰ ਰਹੇ ਨੇਗੇ, ਨੌਜਵਾਨ ਇਹ ਚੀਜ਼ ਦੇਖ ਰਹੇ ਨੇ ਤਰਪਾਲਾਂ ਟੈਂਟ ਕਿਵੇਂ ਲਾਉਣੇ ਆ, ਕਿਵੇਂ ਉਹ ਗੱਲਾਂ ਕਰਨੀਆਂ ਨੇ, ਇਹ ਅਸਲੀ ਪੜ੍ਹਾਈ ਹੋਣਾ ਹੈ।
ਵਿਕਰਮ ਸਾਹਨੀ ਆਏ ਹੋਏ ਆ, ਰਾਜ ਸਭਾ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਹੋਰ ਵੀ ਲੀਡਰ ਆਏ ਨੇ।
ਆਏ ਹੁਣ ਚੱਲੀਏ ਮਾੜਾ ਦੇਖੀਏ, ਚੱਲ ਕੀ ਉਧਰ ਨੂੰ ਚੱਲੀਏ ਆਪਾਂ, ਨਹੀਂ ਬਸ ਦੇਖ ਕੇ ਭੱਜੜ ਵੀ ਆਇਆ ਬਹਾਨਾ।
ਇਸ ਵੇਲੇ ਅਸੀਂ Panjab University ਮੌਜੂਦ ਹਾਂ। ਵਿਦਿਆਰਥੀ ਜਥੇਬੰਦੀਆਂ ਲਗਾਤਾਰ ਡਟੀਆਂ ਹੋਈਆਂ ਨੇ, Panjab University ਬਚਾਓ ਮੋਰਚਾ ਚੱਲ ਰਿਹਾ ਹੈ। ਇੱਕ ਪਾਸੇ ਵੱਖ-ਵੱਖ ਸਿਆਸੀ ਧਿਰਾਂ ਵੀ ਆ ਰਹੀਆਂ ਨੇ, ਦੂਜੇ ਪਾਸੇ ਸੋਸ਼ਲ ਐਕਟਿਵਿਸਟ ਵੀ ਪਹੁੰਚ ਰਹੇ ਨੇ। ਅੱਜ Bhana Sidhu ਇੱਥੇ ਪਹੁੰਚੇ ਨੇ, ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ ਮਹਾਰਾਜ ਜੀ।
ਭਾਨੇ ਠੀਕ ਠਾਕ ਹੋ ਜੀ? ਬਾਈ ਕਾਫੀ ਦਿਨ ਹੋ ਗਏ ਨੇ ਲਗਾਤਾਰ ਵਿਦਿਆਰਥੀ ਡਟੇ ਹੋਏ ਨੇ, ਪਰ ਦੂਜੇ ਪਾਸੇ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਟਸ ਤੋਂ ਮਸ ਹੋ ਨਹੀਂ ਰਹੀਗੀ।
ਦੇਖੋ, ਸਰਕਾਰ ਦਾ ਟਸ ਤੋਂ ਮਸ ਨਾ ਹੋਣ ਦਾ ਕਾਰਨ ਪਤਾ ਕੀ ਆ? ਜਿਹੜੇ ਸਾਡੇ ਸਿਆਸਤੀ ਲੀਡਰ ਨੇਗੇ ਜਾਂ ਸੱਤਾ ਦੇ ਵਿੱਚ ਸਰਕਾਰ ਹੈ, ਜਿਹੜੀ ਆਪਣੇ ਆਪ ਨੂੰ ਪੰਜਾਬ ਦੀ ਰਖਵਾਲੀ ਕਹਾਉਣ ਵਾਲੀ ਸਰਕਾਰ ਹੈ, ਉਹਨਾਂ ਦੀਆਂ ਬੜੀਆਂ ਵੱਡੀਆਂ ਕਮਜ਼ੋਰੀਆਂ ਨੇਗੀਆਂ।
ਹੂੰ
ਉਹਨਾਂ ਲੱਤਾਂ ਦੇ ਵਿੱਚ ਭਾਰ ਨਹੀਂ ਹੈਗਾ ਕਿ ਉਹ ਡਟ ਕੇ ਪੰਜਾਬ ਦੀ ਯੂਨੀਵਰਸਿਟੀ ਦੀ, ਪੰਜਾਬ ਦੀ ਗੱਲ ਕਰ ਲੈਣ। ਜੋ ਚੰਗੀ ਹੋਵੇ ਸਰਕਾਰ, ਜਿਹੜੇ ਸੱਤਾ ਦੇ ਵਿੱਚ ਇੱਕ ਸੌ ਸਤਾਰਾਂ ਐਮ ਐਲ ਏ ਨੇਗੇ, ਐਮ ਪੀ ਨੇਗੇ ਜਾਂ ਸਾਡਾ ਮੁੱਖ ਮੰਤਰੀ ਆ, ਉਹ ਆਪੋ ਆਪਣਾ ਕੇਡਰ ਲਿਆ ਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਇੱਥੇ ਇਹਨਾਂ ਦੇ ਵਿੱਚ ਨਾ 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 ਇੱਥੇ ਧਰਨਾ ਨਹੀਂ ਚੱਲਣਾ ਚਾਹੀਦਾ ਸਟੂਡੈਂਟਾਂ ਦਾ, ਉਹ ਅਲੱਗ-ਅਲੱਗ ਧਰਨੇ ਚਲਾਉਣ। ਦੇਖੋ, ਪੰਜਾਬ ਦੇ ਹੱਕ ਲੈਣੇ ਆ, ਉਹ ਅਲੱਗ-ਅਲੱਗ ਧਰਨੇ ਚਲਾਉਣ, ਕੋਈ ਦੋ ਨੰਬਰ ਗੇਟ ਤੇ, ਕੋਈ ਇੱਕ ਨੰਬਰ ਗੇਟ ਤੇ, ਉਹ ਸਾਰੇ ਸਾਰੇ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਧਰਨੇ ਚਲਾਉਣ। ਮਕਸਦ ਸਿਰਫ ਇੱਕ ਯੂਨੀਵਰਸਿਟੀ ਬਹਾਲ ਕਰਾਉਣੀ ਹੈ, ਸੈਨੇਟ ਚੋਣਾਂ ਬਹਾਲ ਕਰਾਉਣੀਆਂ ਨੇ, ਮੰਗਾਂ ਮਨਾਉਣੀਆਂ ਨੇ। ਮੰਗ ਸਿਰਫ ਇਹ ਹੋਣੀ ਚਾਹੀਦੀ ਹੈ। ਇੱਥੇ ਸਟੂਡੈਂਟਾਂ ਦੇ ਹਰੇਕ ਬੰਦਾ ਠੱਬਾ ਭੰਨ ਦਿੰਦਾ, ਸਟੂਡੈਂਟਾਂ ਦੀ ਲੜਾਈ ਹੈ ਜੀ, ਅੱਜ ਤਾਂ ਨਾਲ ਸਪੋਰਟ ਕਰਨ ਆਇਆ ਕਿ ਉਹ ਲੜਾਈ ਤਾਂ ਤੁਸੀਂ ਨੁਮਾਇੰਦੇ ਤਾਂ ਤੁਸੀਂ ਹੋ, ਚੁਣੇ ਹੋਏ ਤਾਂ ਬੰਦੇ ਤੁਸੀਂ ਹੋ। ਇਸ ਕਰਕੇ ਜਿਹੜੀ ਕਮਜ਼ੋਰੀ ਇਹ ਆ ਅੱਜ ਤੱਕ, ਤਾਂ ਹੀ ਮੇਰੀ ਗੱਲ ਦਾ ਤੁਸੀਂ ਗੁੱਸਾ ਕਰ ਜਾਂਦੇ ਹੋ ਪੰਜਾਬ ਵਾਲੇ ਮੇਰੇ ਭੈਣੋ ਭਰਾਵੋ, ਕਮਜ਼ੋਰੀ ਤੁਹਾਡੇ ਲੀਡਰਾਂ ਦੀ ਆ। ਮੈਂ ਤਾਂ ਕਰਕੇ ਕਹਿਣਾ ਹੁੰਦਾ ਵੀ ਇਹਨਾਂ ਪਾਰਟੀਆਂ ਤੋਂ ਬਾਹਰ ਆ ਕੇ, ਇਹ ਝਾੜੂ, ਇਹ ਕਾਂਗਰਸ ਤੋਂ, ਇਹ ਬੀਜੇਪੀ ਤੋਂ, ਇਹ ਅਕਾਲੀ ਦਲ ਤੋਂ ਬਾਹਰ ਆ ਕੇ ਆਪਾਂ ਗੱਲ ਆਪਣੇ ਪੰਜਾਬ ਦੀ ਗੱਲ ਕਰੀਏ। ਅਸੀਂ ਕੱਟੜ ਨਾ ਹੋਈਏ ਪਾਰਟੀਆਂ ਦੇ ਵਿੱਚ, ਨਾ ਪਾਰਟੀਆਂ 'ਚ ਕੱਟੜ ਹੋਈਏ, ਨਾ ਜਾਤੀ ਪਾਤੀ 'ਚ ਕੱਟੜ ਹੋਈਏ, ਨਾ ਧਰਮ 'ਚ ਕੱਟੜ ਹੋਈਏ। ਸਿਰਫ ਔਰ ਸਿਰਫ ਇਨਸਾਨੀਅਤ ਤੇ ਆਪਣੇ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਆਪਣੇ ਹੱਕਾਂ ਦੀ ਗੱਲ ਹੋਣੀ ਚਾਹੀਦੀ ਹੈ।
ਟਾਈਮਸ ਆਫ ਇੰਡੀਆ ਦੇ ਵਿੱਚ ਅੱਜ ਵੀਸੀ ਦੀ ਇੰਟਰਵਿਊ ਆਈ ਆ, ਗੱਲਬਾਤ ਜਿਹੜੀ ਰੱਖੀ ਆ ਉਹਨਾਂ ਨੇ, ਮਤਲਬ ਉਹ ਤੋਂ ਲੱਗਦਾ ਨਹੀਂ ਵੀ ਵੀ ਸੌਖਾ ਜਿਹੜਾ ਹਜੇ ਜਿਹੜੀਆਂ ਚੋਣਾਂ ਬਹਾਲ ਹੋ ਜਾਣਗੀਆਂ ਜਾਂ ਨੋਟੀਫਿਕੇਸ਼ਨ ਆ ਜਾਊਗਾ।
ਹਾਂਜੀ, ਹੂੰ ਦੇਖੋ, ਜਿਹੜੀ ਉਹ ਤਾਂ ਸਰ ਕਲੀਅਰ ਕੱਟ ਗੱਲ ਹੈ, ਤਾਂ ਭਾਜਪਾ ਤਾਂ ਦੇਖਦੀ ਹੈ, ਸਰਕਾਰਾਂ ਦੇਖਦੀਆਂ ਨਹੀਂ ਆ, ਇਹ ਤਾਂ ਦੇਖਦੀਆਂ ਨੇ, ਟੋਹ ਟੋਹ ਕੇ ਦੇਖਦੀਆਂ ਨੇ ਵੀ ਇਹਨਾਂ 'ਚ ਕਿੰਨੇ ਕੁ ਜਾਨ ਆ, ਕਿੰਨਾ ਕੁ ਅੰਦੋਲਨ ਲੰਮਾ ਲੜ ਸਕਦੇ ਨੇਗੇ, ਕੀ ਕਰ ਸਕਦੇ ਨੇ। ਇਹਨਾਂ ਦੀ ਰਣਨੀਤੀ ਹੈਗੀ ਹੈਗੀ ਹੈ। ਪਰ ਅਸੀਂ ਵੀ ਕੋਈ ਤੈਨੂੰ ਦੱਸੀ ਹੈ ਨਾ ਵੀ ਅਸੀਂ ਵੀ ਜਿਹੜੇ ਧਾਰਨਾ ਕਰਕੇ ਆਏ ਹੋਏ ਆ ਵੀ ਜਿੰਨਾ ਟਾਈਮ ਇਹ ਇਹ ਚੋਣਾਂ ਬਹਾਲ ਨਹੀਂ ਹੁੰਦਾ, ਉਨਾ ਟਾਈਮ ਇਹ ਅੰਦੋਲਨ ਐਵੇਂ ਜਿਕਰੂ ਚੱਲਦਾ ਰਹੂ। ਇਸ ਕਰਕੇ ਇਹਨਾਂ ਨੂੰ ਇਹ ਭੁੱਲ ਜਾਣ ਇਹ ਗੱਲ, ਪੋਲੀਟੀਕਲ ਲੀਡਰ ਸਾਡੇ ਮਾੜੇ ਹੈਗੇ ਨੇਗੇ, ਉਹ ਰਹਿਣਗੇ। ਇਹ ਭੁੱਲ ਜਾਣ ਵੀ ਇਹ ਲੋਕ ਲੜਨ ਵਾਲੇ ਪਿੱਛੇ ਹਟ ਜਾਣਗੇ, ਇਹ ਲੋਕ ਲੜਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਨਾ ਕਿਤੇ ਆਪਣੇ ਹੱਥਾਂ ਦੇ ਵਿੱਚੋਂ ਹੱਕ ਗਵਾ ਲਿਓ। ਇਹ ਲੜਾਈ ਉਹਨਾਂ ਸਮਾਂ ਲੰਮਾ ਸਮਾਂ ਹੀ ਚੱਲੂਗੀ। ਜਿਸ ਤਰ੍ਹਾਂ ਲੜਾਈ ਤੇਜ਼ ਕਰਨਗੇ, ਸੰਘਰਸ਼ ਮੂਹਰੇ ਕਮੇਟੀ ਆ, ਉਹ ਕਮੇਟੀ ਦੇ ਨਾਲ ਉਸ ਤਰ੍ਹਾਂ ਹੀ ਆਪਾਂ ਖੜੇ ਰਵਾਂਗੇ। ਤੇ ਇਹੀ ਜਿਹੜੀ ਗੱਲਬਾਤ ਆ, ਹਨਾ।
ਦਸ ਤਰੀਕ ਨੂੰ ਵੱਡਾ ਪ੍ਰੋਗਰਾਮ ਦਿੱਤਾ ਗਿਆ ਸੀ, ਕਾਲ ਦਿੱਤੀ ਗਈ ਸੀ, ਤੁਸੀਂ ਵੀ ਆਏ ਹੋ, ਹੋਰ ਵੀ ਪੰਜਾਬ ਦੇ ਵਿੱਚੋਂ ਜਿਹੜਾ ਆ ਸੰਗਤ ਪਹੁੰਚੀ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਐਫ ਆਈ ਆਰ ਲੌਜ ਕੀਤੀ ਗਈ ਆ, ਮਤਲਬ ਅਣਪਛਾਤੇ ਲੋਕਾਂ ਦੇ ਉੱਤੇ ਵੀ ਯੂਨੀਵਰਸਿਟੀ ਦੇ ਗੇਟ ਭੰਨੇ ਗਏ, ਯੂਨੀਵਰਸਿਟੀ ਦੇ ਗੇਟ ਇਹਨਾਂ ਦੇ ਵੱਲੋਂ ਤੋੜ ਕੇ ਹੁੱਲੜਬਾਜ਼ੀ ਕੀਤੀ ਗਈ ਆ।
ਜਿਹੜੀ ਉਹ ਪਰਚਾ ਦਰਜ ਹੋਣਾ, ਪਰਚੇ ਦਾ ਦੇਖੋ ਹਰੇਕ ਤੇ ਮਾਲਾ ਦਾ ਜਿਹੜੇ ਪੰਜਾਬੀ ਦੇ ਪਰਚਾ ਨਹੀਂ ਚੱਲਦਾ, ਹਰੇਕ ਬੰਦੇ ਦੇ ਅੰਦੋਲਨ ਕਰੇ ਤੇ ਪਰਚੇ ਚੱਲਦੇ ਨੇਗੇ। ਇਹੋ ਜਿਹੇ ਪਰਚਿਆਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ। ਹੁਣ ਅੱਜ ਮੈਂ ਹਾਈ ਕੋਰਟ ਦੇ ਵਿੱਚ ਆਇਆ, ਅੱਜ ਵੀ ਮੈਨੂੰ ਹਾਈ ਕੋਰਟ ਦੇ ਵਿੱਚ ਜਾ ਕੇ ਆਇਆ, ਮੇਰਾ ਇਹੀ ਜਿਹੜਾ ਇਹ ਪਰਚੇ ਹਾਈ ਕੋਰਟ 'ਚ ਇੱਥੇ ਇਹ ਤਾਂ ਪਰਚੇ ਚੱਲਦੇ ਹੀ ਰਹਿਣਗੇ। ਸਾਨੂੰ ਪਰਚਿਆਂ ਤੋਂ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ। ਗੱਲ ਜਦੋਂ ਹੱਕਾਂ ਦੀ ਕਰਨੀ, ਇਨਸਾਨੀਅਤ ਦੀ ਕਰਨੀ, ਉਹ ਇਸ ਤਰ੍ਹਾਂ ਦੇ ਹੁੰਦੇ ਹੀ ਰਹਿਣਗੇ ਇਹ ਕੰਮ, ਪਰਚੇ ਹੋਰ ਕਰ ਲੈਣ। ਪਰ ਗੱਲ ਜਿਹੜੀ ਤੁਸੀਂ ਅਸੀਂ ਹੱਕ ਮੰਗ ਰਹੇ ਹਾਂ, ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਜਿਹੜੀ ਅਸੀਂ ਮੁੱਦੇ ਦੀ ਗੱਲ ਕਰ ਰਹੇ ਹਾਂ, ਉਸ ਮੁੱਦੇ ਤੇ ਆਓ। ਅਸੀਂ ਇੱਥੇ ਧਰਨਾ ਲਾਉਣ ਆਏ ਹੀ ਕਿਉਂ? ਅਸੀਂ ਇੱਥੇ ਆ ਕੇ ਨੌਜਵਾਨ ਜਿਹੜੇ ਕਿ ਗੁੱਸੇ ਦੇ ਵਿੱਚ ਆਏ, ਗੇਟ ਜੇ ਤੁਸੀਂ ਕਹਿਣੇ ਹੁੰਦੇ ਹੋ, ਤੁਸੀਂ ਕਹਿਣਾ ਵੀ ਗੇਟ ਟੁੱਟੇ, ਟੁੱਟੇ ਕਿਉਂ? ਤੁਸੀਂ ਕਹਿਣੇ ਵੀ ਗੇਟ ਟੁੱਟੇ, ਟੁੱਟੇ ਕਿਉਂ? ਜੇ ਤੁਸੀਂ ਉੱਥੋਂ ਲੋਕਾਂ ਦੇ ਆਉਣ ਤੋਂ ਪਹਿਲਾਂ ਹੀ, ਜਦੋਂ ਪਤਾ ਹੈ ਨੌਜਵਾਨ ਤਾਂ ਇੱਥੇ ਬੈਠ ਕੇ ਉਹਨਾਂ ਨੇ ਕਾਲ ਦਿੱਤੀ ਆ ਦਸ ਤਰੀਕ ਦੀ, ਜੋ ਕਾਲ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਦਸ ਤਰੀਕ ਤੋਂ ਪਹਿਲਾਂ ਮਸਲਾ ਹੱਲ ਕਰਦੇ, ਲੋਕ ਆਉਂਦੇ ਹੀ ਕਿਉਂ? ਤੁਸੀਂ ਉਸ ਆਉਣ ਤੋਂ ਪਹਿਲਾਂ ਹੀ ਮਸਲਾ ਹੱਲ ਕਰ ਦਿੰਦੇ, ਮਸਲਾ ਇਹ ਹੱਲ ਹੋਣਾ। ਉਹ ਗੱਲ ਆ ਵੀ ਜੇ ਬੱਕਰੀ ਕਹਿੰਦੇ ਦੁੱਧ ਦਿਊ ਦੋ ਦਿਊ ਪਰ ਮੀਂਗਣਾ ਘੋਲ ਕੇ ਦਿਊ, ਇਹ ਤਾਂ ਉਹ ਗੱਲ ਹੈ। ਇਸ ਕਰਕੇ ਲੋਕ ਆਏ ਕਿਉਂ? ਜਿਹੜੇ ਲੋਕ ਮੁੱਦੇ ਦੀ ਗੱਲ ਆ, ਉਸ ਏਜੰਡੇ ਤੇ ਤੁਸੀਂ ਬੈਠੋ। ਤੁਸੀਂ ਇੱਕ ਫਰਜ਼ ਕਰੋ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ, ਜਿਹੜੇ ਅੰਦੋਲਨ ਲੜ ਰਹੇ ਜਿਹੜੇ ਬੰਦੇ ਮੂਹਰੇ ਹੁੰਦੇ ਨੇਗੇ, ਉਹਨਾਂ ਦੇ ਨਾਲ ਇਹੀ ਜਿਹੜਾ ਪ੍ਰਸ਼ਾਸਨ ਆ, ਜਿਹੜਾ ਇਹ ਬੀਸੀ ਆ, ਜਿਹਦੇ ਕੋਲੇ ਪਾਵਰ ਆ, ਪੋਲੀਟੀਕਲ ਬੰਦਿਆਂ ਕੋਲੇ ਪਾਵਰ ਆ, ਬੀਜੇਪੀ ਦੀ ਸਰਕਾਰ ਆ ਮੇਨ, ਉਹ ਨੌਜਵਾਨਾਂ ਨਾਲ ਇੱਥੇ ਆ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਦੱਸੇ ਵੀ ਇਹ ਭਾਈ ਅਸੀਂ ਕਿਉਂ ਤੁਹਾਡੇ ਹੱਕਾਂ ਦੇ ਉੱਪਰ ਡਾਕਾ ਮਾਰ ਰਹੇ ਹਾਂ, ਕਿਉਂ ਤੁਸੀਂ ਇਹ ਇਸ ਚੀਜ਼ ਤੇ ਲੱਗੇ ਰਹੇ ਹੋ। ਉਹ ਤਾਂ ਮੀਟਿੰਗਾਂ ਕਰਦੇ ਨੇ, ਮੀਟਿੰਗਾਂ ਵੀ ਉਦੋਂ ਕਰਦੇ ਨੇ ਪ੍ਰੈਸ਼ਰ ਹੁੰਦਾ। ਐਵੇਂ ਤਾਂ ਮੀਟਿੰਗਾਂ ਵੀ ਨਹੀਂ ਕਰਦਾ, ਨਾ ਬੀਸੀ ਕਰੇ ਨਾ ਪ੍ਰਸ਼ਾਸਨ ਕਰੇ, ਕੱਖ ਨਹੀਂ ਇਹ ਮੀਟਿੰਗਾਂ ਕਰਦੇ। ਜੇ ਕਰਨਗੇ ਵੀ ਤਾਂ ਉਹ ਲੋਲੀਆਂ ਪੋਲੀਆਂ ਦੇ ਕੇ ਮੋੜ ਦਿੰਦੇ ਨੇਗੇ। ਇਹ ਜਿਹੜਾ ਸੰਘਰਸ਼ ਹੁੰਦੇ ਨੇ, ਜਦੋਂ ਲੋਕ ਆਉਂਦੇ ਨੇ ਤਾਂ ਆਉਣ ਦਾ ਕਾਰਨ ਸਮਝਣਾ ਚਾਹੀਦਾ। ਲੋਕ ਤੁਸੀਂ ਜਿੰਨਾ ਮਰਜ਼ੀ ਲੋਕਾਂ ਨੂੰ ਦਬਾਓਗੇ, ਉਹਨਾਂ ਲੋਕ ਪੰਜਾਬ ਦੇ ਹੋਰ ਉੱਠਣਗੇ, ਇਹ ਪੰਜਾਬ ਆ। ਇਸ ਕਰਕੇ ਪਰ ਜਿਹੜੀ ਮੇਰੀ ਇਹੀ ਲੋਕਾਂ ਨੂੰ ਬੇਨਤੀ ਵਾਰ-ਵਾਰ ਰਹਿੰਦੀ ਆ ਵੀ ਦੇਖੋ ਪੰਜਾਬ ਦੇ ਉੱਪਰ ਇੱਕ ਲੜਾਈ ਨਹੀਂ ਹੈਗੀ, ਇਹ ਲੜਾਈ ਚੱਲਦੀ ਹੀ ਰਹਿਣੀ ਆ, ਕਿਉਂਕਿ ਪੰਜਾਬ ਸਮਝਦਾ ਇਸ ਗੱਲ ਨੂੰ, ਪੰਜਾਬ ਇਸ ਪ੍ਰਕਾਰ ਨੂੰ ਸਮਝਦਾ। ਸੱਤ ਦੇ ਜਿਹੜੀ ਸੱਤਾ ਦੀ ਲੜਾਈ ਆ ਉਹ ਪੰਜਾਬ ਦੇ ਵਿੱਚੋਂ ਸ਼ੁਰੂ ਹੁੰਦੀ ਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਹੀ ਸ਼ੁਰੂ ਹੁੰਦੀ ਆ ਜਿਹੜੀ ਉਹ ਲੜਾਈ ਆ ਸੱਤ ਦੇ ਸੱਤਾ ਦੀ। ਦੇਖੋ ਜਦੋਂ ਤੋਂ ਇਹ ਦੁਨੀਆ ਚੱਲੀ ਆਈ ਆ, ਜਦੋਂ ਦੁਨੀਆ ਸਾਜੀ ਆ, ਇਹ ਲੜਾਈ ਉਦੋਂ ਤੋਂ ਚੱਲਦੀ ਆਉਂਦੀ ਆ। ਇਹ ਲੜਾਈ ਕੋਈ ਅੱਜ ਦੇ ਨਹੀਂ ਚੱਲਦੀ ਆ ਰਹੀ। ਜਿਹੜੇ ਰਾਜੇ ਹੁੰਦੇ ਨੇ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਉਹ ਹਮੇਸ਼ਾ ਜਿਹੜੇ ਲੀਡਰ ਹੁੰਦੇ ਨੇ ਉਹ ਲੋਕਾਂ ਦੇ ਦੱਬ ਕੁਚਲ ਕੇ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰ ਕੇ ਲੀਡਰ ਬਣਦੇ ਨੇਗੇ। ਇੱਕ ਲੋਕ ਹੁੰਦੇ ਨੇ ਸੱਤਾ ਸੱਚ ਪਿੱਛੇ ਲੜਨ ਵਾਲੇ, ਉਹ ਲੋਕਾਂ ਨੂੰ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਇਸ ਕਰਕੇ ਬਾਣੀ ਵੀ ਕਹਿੰਦੇ ਤਪੋ ਰਾਜ ਰਾਜੋ ਨਰਕ, ਹਨਾ, ਵੀ ਇਹ ਲੋਕ ਨਰਕਾਂ ਦੇ ਭਾਗੀ ਨੇ। ਹੁਣ ਰਵਨੀਤ ਬਿੱਟੂ ਵਰਗੇ ਬਿਆਨ ਦਿੰਦੇ ਨੇ, ਰਵਨੀਤ ਬਿੱਟੂ ਵਰਗੇ ਕੀ ਬਿਆਨ ਦਿੰਦੇ ਨੇਗੇ? ਦੇਖੋ ਇਹ ਲੋਕ ਨੇਗੇ ਯੂਨੀਵਰਸਿਟੀ 'ਚ ਵੀ ਜਾ ਵੜਦੇ ਨੇ, ਇਹ ਕਿਸਾਨੀ ਅੰਦੋਲਨ 'ਚ ਵੀ ਜਾ ਵੜਦੇ ਨੇ, ਇਹ ਪਾਣੀਆਂ ਦੇ ਮਸਲੇ ਦੀ ਵੀ ਜਾ ਵੜਦੇ ਨੇ, ਇਹ ਕਿਤੇ ਵੀ ਕੋਈ ਪੰਜਾਬ ਦੀ ਕੋਈ ਗੱਲ ਹੋਵੇ ਉੱਥੇ ਹਰੇਕ ਥਾਂ ਤੇ ਇਹ ਵਗ ਜਾਂਦੇ ਨੇ। ਇਹ ਥੋੜੇ ਜਿਹੇ ਜਾਣੇ ਨੇਗੇ।
ਹੂੰ
ਹੁਣ ਰਵਨੀਤ ਬਿੱਟੂ ਜੀ ਨੂੰ ਇਹ ਲੀਡਰਾਂ ਨੂੰ ਸਵਾਲ ਇਹ ਆ ਵੀ ਤੁਹਾਨੂੰ ਲੋਕਾਂ ਨੇ ਨਕਾਰਿਆ ਹੋਇਆ, ਤੁਹਾਨੂੰ ਅੱਜ ਜਿਹੜਾ ਤੁਸੀਂ ਜਿਹੜੀ ਕੁਰਸੀ ਤੇ ਬੈਠੇ ਹੋ, ਤੁਸੀਂ ਅੱਜ ਕੇਂਦਰੀ ਮੰਤਰੀ ਬਣੇ ਬੈਠੇ ਹੋ, ਬਣੇ ਕਿਉਂ ਬੈਠੇ ਹੋ? ਇਹ ਵੱਡਾ ਸਵਾਲ ਹੈ। ਤੁਸੀਂ ਕੀ ਕਰਿਆ? ਤੁਸੀਂ ਬੀਜੇਪੀ ਦੀ ਚਾਕਰੀ ਕੀਤੀ, ਤੁਸੀਂ ਉਹਨਾਂ ਦੀ ਦਲਾਲਗੀ ਕੀਤੀ, ਤੁਹਾਨੂੰ ਅੱਜ ਅੱਜ ਤੁਹਾਨੂੰ ਇਸ ਇਹਦਾ ਆਪਣਾ ਉਹ ਲਾਤਾ, ਮੰਤਰੀ ਲਾਤਾ। ਇਹ ਜਿਹੜੇ ਲੀਡਰ ਨੇਗੇ, ਇਹ ਜਿਹੜੇ ਸਾਰੀਆਂ ਵੀ ਲੀਡਰ ਨੇਗੇ, ਇਹ ਇਸ ਪ੍ਰਕਾਰ ਬਣਦੇ ਨੇਗੇ। ਅੰਦੋਲਨਕਾਰੀ ਹਮੇਸ਼ਾ ਲੋਕ ਅੰਦੋਲਨ ਲੜਦੇ ਰਹਿੰਦੇ ਨੇਗੇ। ਇਸ ਕਰਕੇ ਇਹ ਜਿਹੜੀ ਇਹ ਲੜਾਈ ਇਸ ਪ੍ਰਕਾਰ ਸਮਝਣੀ ਚਾਹੀਦੀ ਹੈ। ਜਿਹੜੇ ਚੁਣੇ ਹੋਏ ਨੁਮਾਇੰਦੇ ਨੇਗੇ, ਇਹਨਾਂ ਦੀ ਸੱਤਾ ਇੱਥੇ ਖੜੀ ਆ, ਇਹ ਸੱਤਾ ਤੇ ਖੜੇ ਨੇਗੇ ਲੋਕ, ਸੱਚ ਤੇ ਖੜੇ ਨੇਗੇ। ਹਮੇਸ਼ਾ ਲੋਕਾਂ ਨੂੰ ਜਾਗਣ ਆਪਣੇ ਹੱਕਾਂ ਸੱਚਾਂ ਦੀ ਗੱਲ। ਇਹ ਲੜਾਈ ਦੇਖੋ ਅੱਜ ਤੱਕ ਜੇ ਆਪਾਂ ਕਹੀਏ ਨਾ ਯੂਨੀਵਰਸਿਟੀ ਦਾ ਵੀ ਆਪਾਂ ਮੋਰਚਾ ਜਿੱਤਣਾ, ਮੋਰਚੇ ਬਥੇਰੇ ਲੱਗਣਗੇ, ਲੜਾਈਆਂ ਹੋਰ ਬਥੇਰੀਆਂ ਹੋਣਗੀਆਂ, ਹੱਕਾਂ ਦੇ ਵਿੱਚ ਲੜਾਈ ਜਿੰਨਾ ਟਾਈਮ ਦੁਨੀਆ ਰਹਿੰਦੀ ਉਹਨਾਂ ਟਾਈਮ ਚੱਲਣੀ ਆ। ਪਰ ਹਰੇਕ ਬੰਦੇ ਦਾ ਫਰਜ਼ ਇਹ ਆ ਕਿ ਮੈਂ ਗੱਲ ਹੱਕ ਸੱਚ ਦੀ ਕਰਾਂ, ਇਨਸਾਨੀਅਤ ਦੀ ਗੱਲ ਕਰਾਂ, ਗੱਲ ਉਹ ਸਰਕਾਰਾਂ ਦੇ ਉਹ ਮਾੜੇ ਸਿਸਟਮ ਦੇ ਖਿਲਾਫ ਜਿੰਨੇ ਵੀ ਸਾਡੇ ਅੱਜ ਤੱਕ ਪੀਰ ਪੈਗੰਬਰ ਹੋਣ, ਉਹਨਾਂ ਦੇ ਮਾੜੇ ਸਿਸਟਮ ਖਿਲਾਫ ਹੀ ਲੜਾਈ ਰਹੀ ਆ। ਇਹ ਗੱਲ ਆ।
ਭਾਨੇ, ਜਿੱਦਾਂ ਦੀਆਂ ਤਸਵੀਰਾਂ ਇੱਥੇ ਦੇਖਣ ਨੂੰ ਮਿਲ ਰਹੀਆਂ, ਕੇਸਰੀ ਨਿਸ਼ਾਨ ਸਾਹਿਬ ਲੱਗੇ ਹੋਏ ਆ, ਢਾਡੀ ਜੱਥੇ ਲੱਗ ਰਹੇ ਆ, ਲੰਗਰ ਲੱਗਿਆ ਹੋਇਆ, ਮਤਲਬ ਬਹੁਤ ਹੀ ਵੱਖਰੀਆਂ ਜਿਹੜੀਆਂ ਇਹ ਤਸਵੀਰਾਂ ਨੇ, ਜਿਵੇਂ ਗੁਰੂ ਘਰ ਹੋਵੇ, ਮਤਲਬ ਇਦਾਂ ਦੀਆਂ ਤਸਵੀਰਾਂ ਨੇ।
ਦੇਖੋ ਇੱਕ ਚੀਜ਼ ਸਮਝੋ, ਜਿਹੜੇ ਅਸੀਂ ਗੱਲ ਕਰੀਏ ਢਾਡੀਆਂ ਦੀ ਗੱਲ ਕਰੀਏ, ਗੁਰੂ ਦੇ ਨਿਸ਼ਾਨਾਂ ਦੀ ਗੱਲ ਕਰੀਏ, ਜੇ ਅਸੀਂ ਵੈਸੇ ਸਿੱਖ, ਮੁਸਲਮਾਨ, ਹਿੰਦੂ, ਈਸਾਈ, ਇਹ ਮੈਂ ਧਰਮਾਂ ਨੂੰ ਵੀ ਨਹੀਂ ਮੰਨਦਾ, ਮੈਂ ਤਾਂ ਸਿਰਫ ਜਿਹੜੇ ਬਾਬੇ ਨਾਨਕ ਦੀ ਗੱਲ ਆ ਮੈਂ ਉਸ ਨੂੰ ਮੰਨਦਾ। ਦੇਖੋ, ਜਦੋਂ ਬਾਬੇ ਨਾਨਕ ਦੀ ਗੱਲ ਆ ਗਈ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਸਿਰਜਿਆ, ਸੰਤ ਤੇ ਸਿਪਾਹੀ ਦਾ ਕਨਸੈਪਟ ਦਿੱਤਾ, ਇਹਦਾ ਕਨਸੈਪਟ ਦਾ ਇੱਕੋ ਹੀ ਅਰਥ ਹੈ, ਇਨਸਾਨੀਅਤ ਦੀ ਗੱਲ ਕਰਨੀ, ਹੱਕਾਂ ਸੱਚਾਂ ਦੀ ਗੱਲ ਕਰਨੀ।
ਹੂੰ
ਇਸ ਕਰਕੇ ਇਹ ਹੱਕ ਸੱਚ ਦੀ ਗੱਲ ਕਰਨ ਵਾਲੀ ਕੌਮ ਆ, ਇਹ ਹੱਕ ਸੱਚ ਦੀ ਗੱਲ ਕਰਦੀ ਰਹੂ। ਨਿਸ਼ਾਨ ਸਾਹਿਬ ਵੀ ਚੱਲ ਲੱਗੇ ਹੋਏ ਨੇ, ਲੰਗਰ ਵੀ ਚੱਲ ਰਿਹਾ ਬਾਬੇ ਨਾਨਕ ਦਾ, ਇਹ ਸਾਰਾ ਕੁਝ ਇਸ ਪ੍ਰਕਾਰ ਹੀ ਚੱਲਦਾ ਰਹੂਗਾ। ਇਹ ਸਾਰੀ ਕੌਮ ਦੇ ਉੱਪਰ ਗੁਰੂਆਂ ਪੀਰਾਂ ਦੀ ਬਖਸ਼ਿਸ਼ ਆ। ਇਹ ਜਿਸ ਪ੍ਰਕਾਰ ਇਹ ਲੜਾਈ ਲੜ ਸਕਦੇ ਨੇ, ਦੇਸ਼ ਦੀ ਆਜ਼ਾਦੀ ਦੀ ਲੜਾਈ, ਹੋਰ ਜਿਹੜੀਆਂ ਲੜਾਈਆਂ ਨੇਗੀਆਂ ਦੇਸ਼ ਨੂੰ ਬਚਾਉਣ ਦੇ ਲਈ, ਇਹ ਲੜਾਈਆਂ ਸਿਰਫ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਕੌਮ ਹੀ ਲੜ ਸਕਦੀ ਹੈ।
ਆਪਾਂ ਘਰੇ ਬੈਠੇ ਸੀ ਗੱਲ ਕਰ ਰਹੇ ਸੀ, ਕੁਝ ਕਿਹਾ ਸੀ ਕਿ ਜਿਹੜੇ ਨੌਜਵਾਨ ਰੀਲਾਂ ਬਣਾਉਂਦੇ ਆ, ਜਿਹੜੇ ਨੌਜਵਾਨ ਇਨਫਲੂਐਂਸਰ ਨੇ ਹਨਾ, ਉਹ ਇੱਕ ਇੱਕ ਰੀਲ ਮੁੱਦੇ ਦੀ ਵੀ ਪਾਇਆ ਕਰਨ।
ਹਾਂਜੀ, ਹਾਂਜੀ,
ਤੁਸੀਂ ਦੇਖਦੇ ਹੋ ਵੀ ਹਾਂ, ਹੁਣ ਜਿਵੇਂ ਇੱਥੇ ਆਏ ਹੋ ਤੁਸੀਂ, ਵੀ ਇੱਥੇ ਨੌਜਵਾਨਾਂ ਨੂੰ ਦੇਖ ਰਹੇ ਹੋ, ਬੱਚਿਆਂ ਨੂੰ, ਛੋਟੀਆਂ ਛੋਟੀਆਂ ਬੱਚੀਆਂ ਨੂੰ ਹਨਾ, ਵੀ ਉਹ ਉਹਨਾਂ 'ਚ ਅਵੇਅਰਨੈਸ ਆਈ ਹੈ, ਇੱਕ ਚੇਤਨਾ ਆਈ ਆ?
ਬਿਲਕੁਲ। ਮੈਂ ਤੈਨੂੰ ਸੱਚ ਮੈਂ ਤੈਨੂੰ ਸੱਚੀ ਗੱਲ ਦੱਸਾਂ, ਪੰਜਾਬ ਦਾ ਮੀਡੀਆ, ਪੰਜਾਬ ਦਾ ਲੀਡਰ, ਪੰਜਾਬ ਦੇ ਜਿੰਨੇ ਵੀ ਕੋਈ ਕਲਾਕਾਰ ਹਨਾ, ਸਿਸਟਮ ਆ, ਜਦੋਂ ਗੱਲ ਸੋਸ਼ਲ ਮੀਡੀਆ ਆ, ਜਿਹੜਾ ਹੁਣ ਟਾਈਮ ਚੱਲ ਰਿਹਾ, ਮੈਂ ਇਹ ਟਾਈਮ ਦੀ ਗੱਲ ਕਰ ਰਿਹਾ, ਜਦੋਂ ਸੋਸ਼ਲ ਮੀਡੀਆ ਤੇ ਗੱਲ ਉੱਠਦੀ ਆ, ਉਹਨੂੰ ਦੇਖ ਕੇ ਹੀ ਆਉਂਦੇ ਨੇਗੇ, ਪਹਿਲਾਂ ਨਹੀਂ ਆਉਂਦੇ।
ਹੂੰ ਹੂੰ ਹੂੰ
ਸਮਝਣ ਵਾਲੀ ਗੱਲ ਆ। ਇਸ ਕਰਕੇ ਮੈਂ ਤਾਂ ਕਰਕੇ ਗੱਲ ਕਹਿਣਾ ਵੀ ਜਿੰਨਾ ਨੌਜਵਾਨਾਂ ਦੇ ਅੱਜ ਕੋਲੇ, ਹਰੇਕ ਕੋਲੇ ਸੋਸ਼ਲ ਮੀਡੀਆ ਹੈ, ਕਿਸੇ ਕੋਲੇ ਪੰਜ ਜਾਣੇ ਉਹਦੇ ਨਾਲ ਜੁੜੇ ਹੋਏ ਨੇ, ਕਿੰਨਾ ਦਸ ਜਾਣੇ ਜੁੜੇ ਹੋਏ ਨੇ, ਕਿੰਨਾ ਪੰਜ ਲੱਖ ਜੁੜਿਆ, ਕਿੰਨਾ ਚਾਰ ਜਾਣਾ ਜੁੜੇ ਹੋਏ ਨੇ।
ਹੂੰ ਬਿਲਕੁਲ।
ਇਹ ਗੱਲ ਹੀ ਨਹੀਂ ਹੈਗੀ, ਗੱਲ ਘੱਟ ਵੱਧ ਦੀ ਨਹੀਂ, ਗੱਲ ਫਾਲੋਅਰਾਂ ਦੀ ਨਹੀਂ ਹੈਗੀ। ਗੱਲ ਜਿਹਦੇ ਨਾਲ ਪੰਜ ਜਾਣੇ ਜੁੜੇ ਹੋਏ ਨੇ, ਉਹ ਪੰਜਾਂ ਤੱਕ ਵੀ ਸੁਨੇਹਾ ਲਾਇਆ ਵੀ ਮੁੱਦਾ ਹੈ, ਮਸਲਾ ਹੈ, ਠੀਕ ਹੈ ਨਾ ਗੱਲ।
ਹੂੰ
ਉਸ ਮੁੱਦੇ ਨੂੰ ਦੇਖ ਕੇ ਫੇਰ ਇਹ ਆਉਂਦੇ ਨੇਗੇ।
ਹੂੰ
ਜਿਹੜਾ ਰੀਲ ਦਾ ਜ਼ਮਾਨਾ, ਰੀਲ ਦੇ ਵਿੱਚ ਰੀਅਲ ਬਣਨ ਦੀ ਜ਼ਰੂਰਤ ਆ। ਜੇ ਇੱਕ ਰੀਲ ਚੰਗੀ ਪੈਂਦੀ ਆ, ਚਾਹੇ ਉਹਨੂੰ ਪੰਜ ਜਾਣੇ ਜਾਣਦੇ ਨੇਗੇ, ਉਹ ਪੰਜਾਂ ਤੱਕ ਵੀ ਸੁਨੇਹਾ ਲਾ ਵੀ ਮੁੱਦਾ ਹੈ ਭਾਈ, ਲੜਾਈ ਆ ਹੈ।
ਬਿਲਕੁਲ। ਹੂੰ
ਇਸ ਕਰਕੇ ਮੈਂ ਕਹਿਣਾ ਚਾਹਣਾ ਵੀ ਜੇ ਤੁਸੀਂ ਜਿਹੜਾ ਬਕਾਊ ਮਹਿਕਮਾ, ਅੱਜ ਤੁਹਾਡੇ ਕੋਲੇ ਬੜਾ ਸਮਾਂ ਹੈ, ਇਹ ਜਿਹੜਾ ਮੀਡੀਆ ਦਾ ਟਾਈਮ ਸਮਾਂ ਆਇਆ, ਉਹਦੇ ਤੱਕ ਤੁਸੀਂ ਸੁਨੇਹਾ ਲਾ ਕੇ ਇਨਸਾਨੀਅਤ ਦੀ ਗੱਲ ਕਰ ਸਕਦੇ ਹੋ। ਤਾਂ ਕਰਕੇ ਮੈਂ ਕਹਿਣਾ ਚਾਹਣਾ ਵੀ ਇਕੱਲੇ ਨੌਜਵਾਨਾਂ ਨੂੰ ਅਸੀਂ ਉਧਰ ਨੂੰ ਨੱਚਣ ਟੱਪਣ ਦੇ ਉਧਰ ਨੂੰ ਨਾ ਰਹਿ ਜਾਈਏ, ਗੱਲ ਇਨਸਾਨੀਅਤ ਦੇ ਹੱਕਾਂ ਦੀ ਵੀ ਨਾਲ ਕਰੀਏ।
ਜਿਵੇਂ ਮੇਰੀ ਗੱਲ ਸੀ ਵੀ ਆਪਾਂ ਗੱਲ ਕਰ ਰਹੇ ਸੀ ਵੀ ਨੌਜਵਾਨ ਚੇਤਨ ਹੋਣ, ਤੁਹਾਨੂੰ ਲੱਗਦਾ ਇੱਥੇ ਬੱਚਿਆਂ ਨੂੰ ਵੇਖ ਕੇ, ਛੋਟੀਆਂ ਛੋਟੀਆਂ ਬੱਚਿਆਂ ਨੂੰ ਵੇਖ ਕੇ ਵੀ ਇਹਨਾਂ 'ਚ ਅਵੇਅਰਨੈਸ ਆਈ ਆ ਪੰਜਾਬ ਪ੍ਰਤੀ, ਆਪਦੇ ਮੁੱਦੇ ਪ੍ਰਤੀ?
ਹਾਂ, ਹੁਣ ਤੂੰ ਸਮਝ ਸਮਝੋ ਇਸ ਗੱਲ ਨੂੰ, ਅੱਜ ਜਿਹੜੀ ਸਹੀ ਪੜ੍ਹਾਈ ਚੱਲ ਰਹੀ ਹੈ ਯੂਨੀਵਰਸਿਟੀ ਦੇ ਵਿੱਚ ਹੁਣ ਚੱਲ ਰਹੀ ਆ, ਉਹ ਸਹੀ ਸਿੱਖਿਆ ਹੁਣ ਚੱਲ ਰਹੀ ਹੈ।
ਹੂੰ ਹੂੰ
ਸਹੀ ਸਿੱਖਿਆ ਕੀ ਚੱਲ ਰਹੀ ਹੈ? ਜਿਹੜਾ ਅੰਦੋਲਨ ਚੱਲ ਰਿਹਾ ਸਿੱਖਿਆ ਹੈ, ਇਹ ਪੜ੍ਹਾਈ ਹੋ ਰਹੀ ਹੈ। ਸਭ ਤੋਂ ਵੱਡੀ ਇਹ ਵਿੱਦਿਆ, ਸਭ ਸਭ ਤੋਂ ਵੱਡੀ ਜਿਹੜੀ ਅਸਲੀ ਵਿੱਦਿਆ ਹੁਣ ਚੱਲ ਰਹੀ ਆ, ਅਸਲੀ ਪੜ੍ਹਾਈ ਹੁਣ ਹੋ ਰਹੀ ਹੈ।
ਪਰ ਹਾਈ ਕੋਰਟ ਤਾਂ ਕਹਿ ਰਿਹਾ ਕਿ ਇਹ ਵਿੱਦਿਆ ਖਰਾਬ ਹੋ ਰਹੀ, ਪੜ੍ਹਾਈ ਖਰਾਬ ਹੋ ਰਹੀ ਹੈ, ਕਲਾਸਾਂ ਲਾਓ ਜਾ ਕੇ। ਹੂੰ
ਜਿਹੜੀ ਪੜ੍ਹਾਈ ਦੇ ਵਿੱਚ, ਜਿਹੜੇ ਅੰਦੋਲਨ ਦੇ ਵਿੱਚ ਹੱਕਾਂ ਲਈ ਲੜਨ ਲਈ ਸਿਖਾਇਆ ਜਾਂਦਾ, ਜਿਹੜੇ ਅੰਦੋਲਨ ਦੇ ਵਿੱਚ ਇਹ ਸਿਖਾਇਆ ਜਾਂਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਹੱਕਾਂ ਦੀ ਗੱਲ ਕਿਵੇਂ ਕਰਨੀ ਆ, ਆਪਣੀ ਧਰਤੀ ਦੀ, ਆਪਣੇ ਇਸ ਜਿਹੜੀ ਕਿ ਹੱਕ ਸੱਚ ਦੀ ਗੱਲ ਕਿਵੇਂ ਕਰਨੀ ਆ, ਉਹ ਉਹ ਅੰਦੋਲਨ ਨਹੀਂ, ਉਹ ਪੜ੍ਹਾਈ ਆ, ਉਹ ਸਿੱਖਿਆ।
ਹੂੰ ਹੂੰ ਹੂੰ
ਅਸਲੀ ਸਿੱਖਿਆ ਯੂਨੀਵਰਸਿਟੀ ਦੇ ਵਿੱਚ ਇਹ ਚੱਲ ਰਹੀ ਹੈ, ਇੱਥੇ ਚੱਲ ਰਹੀ ਹੈ ਇਹ ਅਸਲੀ ਸਿੱਖਿਆ। ਇਹ ਸਿੱਖਿਆ ਸਭ ਨੂੰ ਲੈਣ ਦੀ ਜ਼ਰੂਰਤ ਹੈ। ਇੱਥੇ ਜਿੰਨੇ ਬੁੱਧੀਜੀਵੀ ਇੱਥੇ ਲੋਕ ਆ ਕੇ ਬਹਿੰਦੇ ਨੇਗੇ, ਜਿੰਨੇ ਪੜ੍ਹੇ ਲਿਖੇ ਲੋਕ ਆ ਕੇ ਬਹਿੰਦੇ ਨੇਗੇ, ਉਹ ਸਾਰੇ ਇੱਥੇ ਆ ਕੇ ਬਹਿੰਦੇ ਨੇਗੇ।
ਹੂੰ
ਅਸਲੀ ਸਿੱਖਿਆ ਜਿਹੜੀ ਯੂਨੀਵਰਸਿਟੀ ਦੇ ਵਿੱਚ ਅਸਲੀ ਪੜ੍ਹਾਈ, ਇਹ ਅਸਲੀ ਅੰਦੋਲਨ ਚੱਲ ਰਿਹਾ। ਇਹ ਅਸਲ ਦੇ ਵਿੱਚ ਕਈ ਸਾਲਾਂ ਬਾਅਦ ਇਹ ਜਦੋਂ ਯੂਨੀਵਰਸਿਟੀ ਬਣੀ ਆ, ਪਹਿਲਾਂ ਵੀ ਅੰਦੋਲਨ ਹੋਏ ਨੇ, ਇਹ ਅੰਦੋਲਨ ਇਸ ਤੋਂ ਉਹਨਾਂ ਦੇ ਅੰਦੋਲਨ ਤੋਂ ਵੱਡਾ। ਅਸਲੀ ਜਿਹੜਾ ਪੜ੍ਹਾਈ ਹੁਣ ਚੱਲ ਰਹੀ ਹੈ, ਜਿਹੜੀ ਆਹ ਪੜ੍ਹਾਈ ਹੈ ਨਾ, ਇਸ ਇਹ ਦੇਖੋ ਕਿ ਕਿਹੋ ਜਿਹੀ ਪੜ੍ਹਾਈ ਹੈ ਇਹ। ਇਸ ਪੜ੍ਹਾਈ ਦੇ ਵਿੱਚ ਲੰਗਰ ਵੀ ਚੱਲ ਰਹੇ ਨੇਗੇ, ਇਸ ਪੜ੍ਹਾਈ ਦੇ ਵਿੱਚ ਨੌਜਵਾਨ ਆਪਣੇ ਹੱਕਾਂ ਦੀ ਵੀ ਗੱਲ ਕਰ ਰਹੇ ਨੇਗੇ, ਨੌਜਵਾਨ ਇਹ ਚੀਜ਼ ਦੇਖ ਰਹੇ ਨੇ ਤਰਪਾਲਾਂ ਟੈਂਟ ਕਿਵੇਂ ਲਾਉਣੇ ਆ, ਕਿਵੇਂ ਉਹ ਗੱਲਾਂ ਕਰਨੀਆਂ ਨੇ।
ਹੂੰ ਹੂੰ
ਇਹ ਅਸਲੀ ਪੜ੍ਹਾਈ ਹੋਣਾ ਹੈ। ਇਸ ਪੜ੍ਹਾਈ ਦੇ ਵਿੱਚੋਂ ਨਿੱਤਰ ਕੇ ਚੰਗੀ ਚੰਗੀਆਂ ਚੀਜ਼ਾਂ ਆਉਣਗੀਆਂ। ਜਿਵੇਂ ਹੁਣ ਇੱਥੇ ਸਾਡੇ ਨੌਜਵਾਨ ਨੇਗੇ, ਪੰਜਾਬ ਪ੍ਰਸਤੀ ਗੱਲਾਂ ਕਰਦੇ ਨੇ, ਇੱਥੋਂ ਜਿਹੜੀ ਇਹ ਅੰਦੋਲਨ ਦੇ ਵਿੱਚੋਂ ਸਿੱਖ ਕੇ ਜਾਣਗੇ, ਉਹਨਾਂ ਨੇ ਪੰਜਾਬ ਬਚਾਉਣ ਦੀ ਹੀ ਗੱਲ ਕਰਨੀ ਆ।
ਹੂੰ ਇੱਕ ਹੋਰ ਵੱਡੀ ਗੱਲ ਹੈ, ਉੱਨੀ ਸੌ ਤਿਰਾਸੀ ਤੋਂ ਬਾਅਦ ਕਦੇ ਵੀ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਕੋਈ ਪ੍ਰੋਟੈਸਟ ਨਹੀਂ ਸੀ ਹੋਇਆ।
ਇਹ ਗੱਲ ਆ।
ਮਤਲਬ ਪਹਿਲੀ ਵਾਰੀ ਹੋਇਆ ਦਸ ਤਰੀਕ ਨੂੰ ਪੰਜਾਬੀ ਜਿਹੜੇ ਆ ਚੰਡੀਗੜ੍ਹ ਦੀ ਧਰਤੀ ਤੇ ਆ ਕੇ ਪੰਜਾਬ ਕਲੇਮ ਕਰਦਾ, ਚੰਡੀਗੜ੍ਹ ਨੂੰ, ਯੂਨੀਵਰਸਿਟੀ ਨੂੰ ਕਲੇਮ ਕਰਦਾ।
ਹਾਂਜੀ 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 ਹਾਂਜੀ।
ਇਹ ਇਤਿਹਾਸ ਦੇ ਵਿੱਚ ਮਤਲਬ ਸਾਡੇ ਦੇਖਣ 'ਚ ਪਹਿਲੀ ਗੱਲ ਆ।
ਦੇਖੋ, ਉਹ ਪਹਿਲਾਂ ਵੀ ਚਲੋ ਆ ਹੋਸ ਆਪਣੇ ਕਿਸਾਨੀ ਲੀਡਰ ਕਾਫੀ ਸਾਰੀਆਂ ਇਹ ਤੋਂ ਪਹਿਲਾਂ, ਜੋ ਹੁਣ ਤੁਹਾਨੂੰ ਮੈਂ ਆਪਣੀ ਸੁਰਤ ਦੀ ਗੱਲ ਕਰਾਂ, ਉਹ ਸੁਰਤ ਦੇ ਵਿੱਚ ਇੱਥੇ ਇਸ ਪ੍ਰਕਾਰ ਸਾਨੂੰ ਆਉਣ ਨਹੀਂ ਦਿੱਤਾ ਗਿਆ।
ਹੂੰ
ਸਾਨੂੰ ਇਹ ਚੀਜ਼ ਚਾਹੁੰਦੇ ਸੀਗੇ ਵੀ ਸਾਨੂੰ ਚੰਡੀਗੜ੍ਹ ਹੀ ਆਉਣਾ ਲੱਗਦਾ ਸੀਗਾ, ਜਿਵੇਂ ਅਸੀਂ ਕਿਸੇ ਹੋਰ ਕੰਟਰੀ ਜਿਵੇਂ ਚਾਈਨਾ ਚ ਐਂਟਰ ਕਰਦੇ ਹੁੰਦੇ ਆ, ਹੋਰ ਕਿਸੇ ਕੋਈ ਬਾਰਡਰ ਕ੍ਰਾਸ ਕਰਦੇ ਹੁੰਦੇ ਆ, ਜਦੋਂ ਅਸੀਂ ਮੋਹਾਲੀ ਤੋਂ ਚੰਡੀਗੜ੍ਹ ਵੜਦੇ ਆ, ਆਹ ਨੌਜਵਾਨਾਂ ਗੱਡੀਆਂ ਕਾਰਾਂ ਜਦੋਂ ਇਹ ਨੌਜਵਾਨਾਂ ਜਦੋਂ ਲੈ ਕੇ ਆਉਂਦੇ ਨੇ ਨਾ, ਮੋਹਾਲੀ ਦੇ ਵਿੱਚ ਵੜਨ ਤੋਂ ਬਹੁਤ ਡਰ ਲੱਗਦਾ।
ਹੂੰ ਬਿਲਕੁਲ।
ਪਰ ਇਸ ਕਰਕੇ ਜਿਹੜਾ ਜਿਹੜਾ ਪ੍ਰਕਾਰ ਇਹ ਪ੍ਰਕਾਰ ਨੌਜਵਾਨਾਂ ਨੇ ਗੱਲ ਇਹ ਮੂੰਹ ਤੋੜਵਾਂ ਜਵਾਬ ਦਿੱਤਾ, ਇਸ ਕਰਕੇ ਪੰਜਾਬ ਦੇ ਨੌਜਵਾਨ ਤੇ ਪੰਜਾਬ ਦੇ ਲੋਕ ਵਧਾਈ ਦੇ ਪਾਤਰ ਨੇਗੇ। ਇਹ ਚੀਜ਼ ਆ ਇਸ ਕਰਕੇ, ਕਿਉਂਕਿ ਚੰਡੀਗੜ੍ਹ ਜਿਹੜਾ ਇਹਨਾਂ ਨੇ ਇਸ ਚੀਜ਼ ਦੇ ਵਿੱਚ ਆਪਣੇ ਵਾਅਦਿਆਂ ਦੇ ਵਿੱਚ ਇਹ ਗੱਲ ਕਹੀ ਹੋਈ ਹੈ ਪੰਜਾਬ ਦੇ ਲਈ ਆ, ਪੰਜਾਬ ਨੂੰ ਹੀ ਜਿਹੜਾ ਸੌਂਪਿਆ ਜਾਊਗਾ। ਇਹਨਾਂ ਨੇ ਇਸ ਚੀਜ਼ ਨੂੰ ਸੈਂਟਰ ਗਵਰਨਮੈਂਟ ਨੇ ਇਸ ਚੀਜ਼ ਮੰਨਿਆ ਹੋਇਆ।
ਹੂੰ
ਮੈਂ ਕਹਿਣਾ ਵੀ ਹੋ ਸਕਦਾ ਪ੍ਰਮਾਤਮਾ ਇਹ ਲੜਾਈ ਅੱਗੇ ਚੱਲੇ, ਵੀ ਜਿਵੇਂ ਕਿ ਹਾਥੀ ਦੀ ਪਾੜ ਚ ਆਪਾਂ ਕਹਿਣਾ ਵੀ ਸਾਰਾ ਕੁਝ ਹੀ ਆ ਜਾਂਦਾ, ਚੰਡੀਗੜ੍ਹ ਵੀ ਜਿਹੜਾ ਪੰਜਾਬ ਦਾ, ਅੱਜ ਪੰਜਾਬ ਨੂੰ ਕਿੰਨਾ ਛੋਟਾ ਕਰ ਦਿੱਤਾ ਗਿਆ। ਜਿਸ ਪੰਜਾਬ ਦੇ ਵਿੱਚੋਂ ਅਸੀਂ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੋਂ ਕੋਲੇ ਹੋਰ ਜਿਹੜੀਆਂ ਚੀਜ਼ਾਂ ਨੇ ਕਿਤੇ ਦੇਖਿਆ, ਸਾਰੇ ਸੋਰਸਾਂ ਉੱਪਰ ਜਿਹੜਾ ਡਾਕਾ ਪੰਜਾਬ ਦੇ ਉੱਪਰ ਵੱਜ ਰਿਹਾ। ਇਹ ਲੜਾਈਆਂ ਸਾਨੂੰ ਲੜਨੀਆਂ ਬੜੀਆਂ ਜ਼ਰੂਰੀ ਨੇ, ਬੜੀਆਂ ਲਾਜ਼ਮੀ ਨੇਗੀਆਂ। ਇਸ ਕਰਕੇ ਕਈ ਵਾਰੀ ਨਾ ਕੀ ਹੁੰਦਾ, ਇੱਕ ਚੀਜ਼ ਹਮੇਸ਼ਾ ਹੁੰਦੀ ਆ, ਜਦੋਂ ਅਸੀਂ ਨਾ ਕਈ ਵਾਰੀ ਜਜ਼ਬਾਤੀ ਜੇ ਹੋ ਜਾਂਦੇ ਆ, ਉਦੋਂ ਕਈ ਵਾਰੀ ਹੋਰ ਪ੍ਰਕਾਰ ਦੇ ਜਿਹੜੇ ਲੀਡਰ ਸਾਡੇ ਤੇ ਬਹੁਤ ਸਾਰੀਆਂ ਚੀਜ਼ਾਂ ਦਾ ਕਿੰਤੂ ਪਰੰਤੂ ਕਰਦੇ ਨੇਗੇ, ਉਹਨਾਂ ਦੇ ਫੇਕ ਆਈਡੀਆਂ ਟਰੋਲ ਵੀ ਕਰਦੀਆਂ ਨੇਗੀਆਂ ਉਹਨਾਂ ਨੇ ਬਹੁਤ।
ਹੂੰ ਹੁਣ ਵੀ ਹੋ ਰਿਹਾ, ਹੁਣ ਵੀ ਇੱਥੇ ਜਿਹੜੇ ਸਟੂਡੈਂਟਸ ਆ, ਕਈਆਂ ਦੀ ਮੈਂ ਇੰਟਰਵਿਊ ਕੀਤੀ, ਥੱਲੇ ਕਮੈਂਟ ਆ ਰਹੇ ਆ, ਬੀਜੇਪੀ ਦਾ IT cell comment ਕਰ ਰਿਹਾ ਹੈਗਾ, ਆਰਐਸਐਸ ਦਾ ਜਿਹੜਾ IT cell ਆ ਕਮੈਂਟ ਕਰ ਰਿਹਾ ਥੱਲੇ।
ਹਾਂ ਹਾਂ ਤੂੰ ਬੀਜੇਪੀ ਨੂੰ, ਆਰਐਸਐਸ ਨੂੰ ਛੱਡ, ਹਰੇਕ ਪਾਰਟੀ ਨੇ ਘੱਟੋ ਘੱਟ ਹਜ਼ਾਰ ਹਜ਼ਾਰ ਆਪਣੀ ਫੇਕ ਆਈਡੀ ਬਣਾਈ ਹੋਈ ਆ।
ਹੂੰ
ਹਰੇਕ ਪਾਰਟੀ ਨੇ, ਝਾੜੂ ਦੀ ਗੱਲ ਕਰਾਂ, ਕਾਂਗਰਸ ਦੀ ਗੱਲ ਕਰਾਂ, ਬਾਦਲ ਦਲ ਦੀ ਗੱਲ ਕਰਾਂ, ਹਰੇਕ ਨੇ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟ ਬਣਾ ਕੇ ਫੇਕ ਆਈਡੀਆਂ ਹਰੇਕ ਨੇ ਬਣਾਈਆਂ ਹੋਈਆਂ ਨੇ।
ਬਿਲਕੁਲ।
ਵੋਟਾਂ ਹਜੇ ਦੋ ਹਜ਼ਾਰ ਸਤਾਈ ਚ ਨੇ ਗਿਆ, ਹਜ਼ਾਰ ਹਜ਼ਾਰ ਬੰਦਾ ਨੌਜਵਾਨੋ, ਪੰਦਰਾਂ ਪੰਦਰਾਂ ਸੌ ਬੰਦਾ ਹਰੇਕ ਪਾਰਟੀ ਨੇ ਨੌਜਵਾਨਾਂ ਨੂੰ ਆਪਣੇ ਕਰ ਵੀ ਲਿਆ ਆਪਣੇ ਅੰਦਰ ਸੋਸ਼ਲ ਮੀਡੀਆ ਚਲਾਉਣ ਲਈ।
ਹੂੰ
ਹਰੇਕ ਦਫ਼ਤਰ ਦੇ ਵਿੱਚ ਪੰਜ ਪੰਜ ਸੌ ਹਜ਼ਾਰ ਹਜ਼ਾਰ ਬੰਦਾ ਬੈਠਾ ਸਿਰਫ ਸੋਸ਼ਲ ਮੀਡੀਆ ਤੇ ਗਲਤ ਪ੍ਰਚਾਰ ਕਰਨ ਲਈ, ਆਪਣਾ ਪ੍ਰਚਾਰ ਕਰਨ ਲਈ, ਆਪਣਾ ਦਰਿਆ ਵੀ। ਇਸ ਪ੍ਰਕਾਰ ਦਾ ਜਿਹੜਾ ਕਿ ਸਾਡਾ ਸਿਸਟਮ ਹੈ ਵਿਗੜਿਆ ਹੋਇਆ ਇਹ ਚੀਜ਼ ਆ।
ਹੂੰ
ਹੋਰ ਦੱਸੋ ਕੋਈ ਸਵਾਲ?
ਪਰ ਜਿਵੇਂ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਥੱਲੇ ਮਤਲਬ ਜਿਹੜੇ ਕਮੈਂਟ ਬਾਜੀ ਹੋ ਰਹੀ ਆ, ਮਤਲਬ ਉਹ ਮੈਂ ਕਈ ਕਮੈਂਟ ਦੇਖੇ, ਮਤਲਬ ਚੰਡੀਗੜ੍ਹ ਪੰਜਾਬ ਕਾ ਕਭੀ ਥਾ ਹੀ ਨਹੀਂ, ਕਲੇਮ ਕਰ ਰਹੇ ਹੋ ਆਪ, ਜਾਂ ਮਤਲਬ ਲੈਣੇ ਨਹੀਂ ਦੇਂਗੇ, ਮਤਲਬ ਇਦਾਂ ਦੀ ਕਮੈਂਟ, ਇਦਾਂ ਦੀਆਂ ਚੀਜ਼ਾਂ ਚੱਲ ਰਹੀਆਂ।
ਹੂੰ ਉਹ ਚੱਲ ਰਹੀਆਂ ਨੇ, ਉਹ ਤਾਂ ਗੁਰੂਆਂ ਦੀਆਂ ਫੋਟੋਆਂ ਲਾ ਕੇ ਬਹੁਤ ਕੁਝ ਕਰ ਰਹੇ ਨੇਗੇ। ਉਹਨਾਂ ਨੇ ਤੈਨੂੰ ਦੱਸ ਤਾਂ ਦਿੱਤਾ ਵੀ ਅੱਜ ਸੋਸ਼ਲ ਮੀਡੀਆ ਦਾ ਦੌਰ ਆ, ਇਹਨਾਂ ਨੇ ਸਾਰਾ ਫੇਕ ਆਈਡੀਆਂ ਬਣਾ ਕੇ ਸਾਰਾ ਕੁਝ ਇਹ ਕਰਨਾ ਹੀ ਹੈ। ਇਹ ਆਈਡੀਆਂ ਤੁਹਾਨੂੰ YouTube ਤੇ ਨਹੀਂ ਮਿਲਣੀਆਂ, Facebook ਤੇ ਜ਼ਿਆਦਾ ਮਿਲਣਗੀਆਂ।
ਹੂੰ
YouTube ਤੇ ਉਹਨਾਂ ਨੂੰ ਮੇਲ ਬਣਾਉਣੀ ਤੇ ਕਮੈਂਟ ਕਰਨਾ ਔਖਾ ਹੈ।
ਹੂੰ
ਇੱਥੇ ਹੀ ਜਿਹੜਾ ਇਹ ਫੇਕ ਆਈਡੀਆਂ ਤੋਂ ਸਾਬਤ ਹੁੰਦਾ। ਪਰ ਇਹ ਚੀਜ਼ਾਂ ਕੋਈ ਦੇਖੋ, ਇਹ ਤਾਂ ਦੇਖੋ ਤੁਸੀਂ ਇੱਕ ਚੀਜ਼ ਦੇਖ ਲਓ ਵੀ ਜਦੋਂ ਤੋਂ ਆਪਾਂ ਜੇ ਪ੍ਰੋਪਰ ਤੌਰ ਤੇ ਇਹ ਗੱਲ ਕਰੀਏ ਨਾ ਵੀ ਕਿਰਦਾਰ ਕੁਸ਼ੀ ਤਾਂ ਹਮੇਸ਼ਾ ਤੋਂ ਹੀ ਕੀਤੀ ਜਾ ਰਹੀ ਆ।
ਹੂੰ
ਜਦੋਂ ਤੋਂ ਇਹ ਜਦੋਂ ਤੋਂ ਇਹ ਕੰਮ ਚੱਲਦਾ, ਜਦੋਂ ਵੀ ਤੁਸੀਂ ਆਪਣੇ ਹੱਕਾਂ ਦੀ ਲੜਾਈ, ਆਪਣੇ ਲੜਾਈ ਦੀ ਗੱਲ ਕਰੋ, ਕਿਰਦਾਰ ਕੁਸ਼ੀ ਤਾਂ ਤੁਹਾਡੀ ਹੁੰਦੀ ਆ, ਉਸ ਚੀਜ਼ ਨਾਲ ਕੋਈ ਪ੍ਰਭਾਵ ਨਹੀਂ ਪੈਂਦਾ।
ਹੂੰ
ਇਸ ਕਰਕੇ ਤੁਸੀਂ ਆਪਣਾ ਕਰਮ ਕਰੋ, ਆਪਣੇ ਹੱਕਾਂ ਦੀ ਗੱਲ ਕਰੋ, ਇਹ ਤਾਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਕਿਸੇ ਚੀਜ਼ ਦੀ ਹੁੰਦੀ।
ਹੂੰ ਪੰਨੇ ਵੀਹ ਤਰੀਕ ਨੂੰ ਵੀ ਪ੍ਰੋਗਰਾਮ ਰੱਖਿਆ ਗਿਆ, ਕਈ ਜਥੇਬੰਦੀਆਂ ਦੇ ਨਾਲ ਵਿਦਿਆਰਥੀ ਜਥੇਬੰਦੀਆਂ ਦੀ ਮੀਟਿੰਗ ਆ, ਉਸ ਦੇ ਵਿੱਚ ਵੀ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ।
ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਇਸ ਗੱਲ ਦਾ ਖਦਸ਼ਾ ਜਤਾ ਰਿਹਾ ਕਿ ਤੁਸੀਂ ਟਰੈਕਟਰ ਨਾਲ ਲੈ ਆਇਓ ਉਸ ਦਿਨ ਵੀ, ਮਤਲਬ ਪਹਿਲਾਂ ਵਰਗਾ ਮਾਹੌਲ ਨਾ ਹੋ ਜੇ।
ਦੇਖੋ, ਮੈਂ ਤਾਂ ਕਹਿਣਾ ਟਰੈਕਟਰ ਵੀ ਲੈ ਕੇ ਆ ਸਕਦੇ ਨੇ। ਹੁਣ ਇਹ ਜਿਹੜਾ ਅੰਦੋਲਨ ਦੇ ਵਿੱਚ ਆ ਰਹੇ ਨੇ, ਕਿਉਂ ਟਰੈਕਟਰ ਲੈ ਕੇ ਆਉਣ, ਕਿਉਂ ਕੁਛ ਲੈ ਕੇ ਆਉਣ? ਤੁਸੀਂ ਮੰਗਾਂ ਹੀ ਮੰਨ ਲਓ ਵੀਹ ਤਰੀਕ ਤੋਂ ਪਹਿਲਾਂ।
ਹੂੰ
ਸਵਾਲ ਤਾਂ ਸਭ ਤੋਂ ਵੱਡਾ ਇਹੀ ਆ, ਮੇਰੀ ਸਾਰੀ ਇਸ ਕਮੇਟੀ ਨੂੰ ਬੇਨਤੀ ਆ ਵੀ ਲੋਕ ਹੀ ਨਹੀਂ ਆਉਣਗੇ, ਨਾ ਪੈਦਲ ਆਉਣ, ਨਾ ਟਰੈਕਟਰ ਲੈ ਕੇ ਆਉਣ, ਨਾ ਵੱਜੇਗਾ ਬਾਂਸ, ਨਾ ਵੱਜੇਗੀ ਬਾਂਸਰੀ, ਤੁਸੀਂ ਕੰਮ ਹੀ ਸਾਡਾ ਹੱਕ ਹੀ ਦੇ ਦਿਓ ਜੀ।
ਹੂੰ
ਤੁਸੀਂ ਆਉਣ ਹੀ ਕਿਉਂ? ਗੱਲ ਤਾਂ ਇਹ ਵੀ ਨਾ ਅਸੀਂ ਟਰੈਕਟਰ ਲੈ ਕੇ ਆਈਏ, ਅਸੀਂ ਕਿਹੜਾ ਕੋਈ ਐਡੇ ਪਾਗਲ ਆ ਜਿਹੜਾ ਤੁਸੀਂ ਸਾਨੂੰ ਬਣਾਇਆ ਪਿਆ। ਤੁਸੀਂ ਤੋਂ ਪਹਿਲਾਂ ਮੰਗਾਂ ਹੀ ਮੰਨ ਲਓ।
ਪਰ ਤੁਹਾਨੂੰ ਕੀ ਲੱਗਦਾ ਹੈਗਾ, ਮਤਲਬ ਕਦੇ ਬੀਬੀਐਮਬੀ ਦਾ ਇਸ਼ੂ ਆ ਜਾਂਦਾ, ਕਦੇ ਮਾਈਗ੍ਰੇਸ਼ਨ ਦਾ ਇਸ਼ੂ ਆ ਜਾਂਦਾ, ਕਦੇ ਪੰਜਾਬ 'ਚ ਹੜ੍ਹਾਂ ਦੀ ਗੱਲ ਆ ਜਾਂਦੀ ਹੈ ਵੀ ਮੈਨ ਮੇਡ ਫਲੱਡ ਨੇ ਫਲੱਡ ਨੇ, ਕਦੇ ਦੂਜੇ ਪਾਸੇ ਹੁਣ ਯੂਨੀਵਰਸਿਟੀ ਚੋਣਾਂ, ਸੈਨੇਟ ਚੋਣਾਂ ਦਾ ਮਸਲਾ ਆ ਜਾਂਦਾ।
ਹਾਂਜੀ,
ਲਗਾਤਾਰ ਮਤਲਬ ਇੱਕ ਮਹੀਨੇ ਦੇ ਵਿੱਚ ਆਪਾਂ ਦੋ ਮੁੱਦਿਆਂ ਦੇ ਉੱਤੇ ਗੱਲਬਾਤ ਕਰ ਲੈਂਦੇ ਆ।
ਇਹਦਾ ਇਹਦਾ ਮਕਸਦ ਅਸਲ ਦੇ ਵਿੱਚ ਇਹੀ ਆ, ਜਿਹੜੇ ਅਸੀਂ ਗਧਿਆਂ ਦੇ ਗਲਾਂ 'ਚ ਹਾਰ ਪਾਏ ਨੇਗੇ, ਜਿਨ੍ਹਾਂ ਨੇ ਕੱਖ ਸਵਾਰਨਾ ਨਹੀਂ ਪੰਜਾਬ ਦਾ, ਅਸੀਂ ਕੱਟਣ ਦੇ ਝੁੱਲ ਪਾ ਲਏ, ਅਸੀਂ ਉਹਨਾਂ ਨੂੰ ਉਹਨਾਂ ਦੇ ਹੱਥਾਂ 'ਚ ਰਾਜਨੀਤੀ ਦਿੱਤੀ ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰਨੀ ਨਹੀਂ, ਜਿਨ੍ਹਾਂ ਨੇ ਜਾ ਕੇ ਐ ਐ ਲੰਮੇ ਲਟਣਾ ਸੈਂਟਰ ਗਵਰਨਮੈਂਟ ਅੱਗੇ, ਉਹਨਾਂ ਉਹਨਾਂ ਦੇ ਹੱਥਾਂ 'ਚ ਸਾਡੀ।
ਹੂੰ
ਹੁਣ ਉਹ ਕੀ ਗੱਲ ਕਰਨਗੇ ਖੜ ਕੇ? ਉਹਦਾ ਕਾਰਨ ਜੀ ਲੀਡਰ ਚੰਗਾ ਹੋਵੇ, ਲੈ ਤੂੰ ਕਰਕੇ ਦਿਖਾਵੇ ਕੋਈ ਇਹੋ ਜਿਹਾ ਕੰਮ ਹੋਵੇ ਤਾਂ ਹੋਵੇ। ਜੇ ਲੜਾਈ ਤਾਂ ਲੀਡਰਾਂ ਦੀ ਆ, ਲੜਦੇ ਲੋਕ ਨੇਗੇ, ਚੁਣਦੇ ਸੀ, ਫਿਰ ਫਿਰ ਵੋਟਾਂ ਪਾਉਣ ਦਾ ਕੀ ਫਾਇਦਾ, ਫਿਰ ਐਮਐਲਏ, ਐਮਪੀ, ਮੁੱਖ ਮੰਤਰੀ, ਸਰਕਾਰਾਂ ਬਣਾਉਣ ਦਾ ਕੀ ਫਾਇਦਾ ਹੋਵੇ ਜੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਨੀ।
ਪਰ ਸੀਐਮ ਮਾਨ ਤੁਹਾਡੇ ਜ਼ਿਲ੍ਹੇ ਦੇ ਨੇ, ਉਹ ਕਹਿੰਦੇ ਉਹ ਕਹਿੰਦੇ
ਉਹਦੇ ਹੱਥ ਬੰਨੇ ਸੀਐਮ ਮਾਨ, ਸੀਐਮ ਮਾਨ ਮੂਹਰੇ, ਠੀਕ ਆ, ਸਭ ਨੂੰ ਪਤਾ ਹੀ ਆ ਸੀਐਮ ਮਾਨ ਕਿਵੇਂ ਚੱਲ ਰਿਹਾ, ਕੀ ਕਰ ਰਿਹਾ ਆ। ਫਿਰ ਅੰਦੋਲਨ ਕਿਉਂ ਚੱਲ ਰਿਹਾ? ਸੀਐਮ ਮਾਨ ਚੰਗਾ ਕੁਝ ਕਰ ਰਿਹਾ।
ਕਹਿੰਦੇ ਲੋਕਤੰਤਰਕ ਲੜਾਈ ਲੜਾਂਗੇ, ਵਿਧਾਨ ਸਭਾ ਦੇ ਵਿੱਚ ਵੀ ਲੜਾਈ ਲੜਾਂਗੇ।
ਉਹਦੇ ਲੋਕਤੰਤਰ ਨੇ, ਉਹਨਾਂ ਨੇ ਬਹੁਤ ਕੁਝ ਉਹਦੇ ਲੋਕਤੰਤਰ ਨੇ ਕੁਝ ਕਰਤਾ, ਕਿਸਾਨਾਂ ਦੇ ਉੱਪਰ ਡਾਂਗਾ ਉਹਨਾਂ ਨੇ, ਇੱਥੇ ਸਾਰਾ ਲੈਂਡ ਪੂਲਿੰਗ ਵਰਗੀਆਂ ਨੀਤੀਆਂ, ਸਾਰਾ ਕੁਝ ਲੋਕਾਂ ਨੂੰ ਪਤਾ ਹੀ ਹੈ। ਜਿਹੜਾ ਉਹ ਲੋਕਤੰਤਰ ਦੀ ਗੱਲ ਕਰਦਾ ਨਾ, ਲੋਕਤੰਤਰ ਦੀ ਦਾ ਉਸ ਉਸ ਲੋਕਤੰਤਰ ਦੀ ਗੱਲ ਨੂੰ ਸਭ ਸਮਝਦੇ ਨੇ।
ਹੂੰ ਪਰ ਬਰਿੰਦਰ ਗੋਇਲ ਕਹਿੰਦੇ ਆ ਵਾਰਸ ਪੰਜਾਬ ਦੇ, ਅਸਲੀ ਵਾਰਸ ਪੰਜਾਬ ਦੇ ਤਾਂ ਅਸੀਂ ਆ, ਲੋਕਾਂ ਨੇ ਸਾਨੂੰ ਚੁਣਿਆ ਤਰਨਤਾਰਨ।
ਹਾਂ ਬਿਲਕੁਲ, ਤੁਸੀਂ ਹੋ ਅਸਲੀ ਵਾਰਸ ਪੰਜਾਬ ਦੇ, ਜਿਹੜੇ ਪੰਜਾਬ ਨੂੰ ਵੇਚੀ ਜਾਂਦੇ ਹੋ ਤੁਸੀਂ ਹੋ। ਤੁਸੀਂ ਕਬਜ਼ਾ ਕਰਿਆ ਹੋਇਆ ਪੰਜਾਬ ਤੇ, ਤੁਸੀਂ ਲੋਕਾਂ ਨੂੰ ਧੱਕੇ ਨਾਲ ਲੋਕਾਂ ਦੇ ਪਰਚੇ ਪਾਓ, ਲੋਕਾਂ ਨੂੰ ਜੇਲ੍ਹਾਂ ਛੱਡੋ, ਮਰਵਾਓ। ਅਸਲੀ ਵਾਰਸ ਤੁਸੀਂ ਹੋ ਭਰਾਵੋ। ਜਦੋਂ ਲੋਕਾਂ ਦੇ ਹੱਥ ਪੱਲੇ ਨਹੀਂ ਕੁਛ ਹੈਗਾ, ਲੋਕਾਂ ਦੇ ਹੱਥ ਵੱਢ ਲਏ, ਜਿਹੜੇ ਚੋਣਾਂ ਜਿੱਤੀਆਂ ਜਾਂਦੀਆਂ ਨੇ ਉਹ ਵੀ ਪਤਾ ਵੀ ਕਿਵੇਂ ਚੋਣਾਂ ਜਿੱਤੀਆਂ ਜਾਂਦੀਆਂ ਨੇ, ਵੋਟਾਂ ਕਿਵੇਂ ਬਣੀਆਂ ਜਾਂਦੀਆਂ ਨੇ। ਉਹਦਾ ਤੁਸੀਂ ਚੋਣ ਹੁਣ ਵੋਟ ਕੀ ਹੈ?
ਕਿਵੇਂ ਜਿੱਤੀ ਜਾਂਦੇ ਆ?
ਦੇਖੋ ਵੋਟ ਤੁਹਾਨੂੰ ਮੈਂ ਦੱਸ ਦਿੰਦਾ, ਵੋਟ ਹਮੇਸ਼ਾ ਜਿਹੜੇ ਤੁਸੀਂ ਇੱਕ ਚੀਜ਼ ਦੇਖ ਲਾ, ਮੈਂ ਹਮੇਸ਼ਾ ਇਹ ਉਦਾਹਰਨ ਦੇ ਕੇ ਦੱਸਦਾ ਹੁੰਦਾ ਵੀ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੇ ਲੋਕਾਂ ਨੇ ਲੜਾਈਆਂ ਲੜੀਆਂ, ਉਹਨਾਂ ਨੂੰ ਹਮੇਸ਼ਾ ਕਿਤੇ ਕਾਮਯਾਬੀ ਉਸ ਪ੍ਰਕਾਰ ਨਹੀਂ ਮਿਲੀ, ਠੀਕ ਹੈ ਹਨਾ।
ਹੂੰ
ਹੁਣ ਜੇ ਅਸੀਂ ਗੱਲ ਕਰੀਏ ਵੀ ਜਿਨ੍ਹਾਂ ਨੇ ਸਿਆਸਤ ਉਸ ਸਮੇਂ ਕੀਤੀ, ਜੇ ਅਸੀਂ ਦੇਸ਼ ਆਜ਼ਾਦ ਕਰਾਇਆ, ਜਿਹਨਾਂ ਨੇ ਦੇਸ਼ ਆਜ਼ਾਦ ਕਰਵਾਇਆ, ਉਹਨਾਂ ਨੇ ਜਿਹਨਾਂ ਨੇ ਸੂਲੀਆਂ ਤੇ ਚੜ੍ਹੇ ਉਹਨਾਂ ਦੇ ਪਰਿਵਾਰਾਂ ਨੂੰ ਕੱਖ ਨਹੀਂ ਮਿਲਿਆ, ਠੀਕ ਹੈ। ਜਿਹਨਾਂ ਨੇ ਫਾਂਸੀਆਂ ਤੇ ਚੜ੍ਹੇ, ਭਗਤ ਸਿੰਘ ਦੇ ਅੱਜ ਪਰਿਵਾਰ ਦੀ ਗੱਲ ਕਰ ਲਈਏ, ਹੋਰਾਂ ਦੀ ਗੱਲ ਕਰ ਲਈਏ, ਹੁਣ ਜਿਹੜੇ ਜਿਹੜੇ ਉਸ ਸਮੇਂ ਦੇ ਵਿੱਚ ਅੰਗਰੇਜ਼ਾਂ ਨਾਲ ਸਾਰਿਆਂ ਨਾਲ ਮਿਲ ਜੁਲ ਕੇ ਚੱਲਦੇ, ਉਹ ਸੱਤਾ ਦੇ ਵਿੱਚ ਨੇ।
ਹੂੰ
ਜਿਹੜੀ ਵੋਟ ਬੈਂਕ ਹੈ, ਵੋਟ ਬੈਂਕ ਲੋਕਾਂ ਨੂੰ ਪਾੜ ਕੇ ਦਫਾੜ ਕੇ ਇਹ ਰਾਜਨੀਤੀ ਕੀਤੀ ਜਾਂਦੀ ਹੈ। ਪਖੰਡੀ ਬਾਬਿਆਂ ਕੋਲੇ ਵੋਟ, ਲੋਕਾਂ ਨੂੰ ਦਬਲ ਕੁਚਲ ਕੇ, ਗੱਪ ਝੂਠ ਮਾਰ ਕੇ ਇਸ ਪ੍ਰਕਾਰ ਵੋਟ ਲੈਤੀ ਜਾਂਦੀ ਹੈ। ਇਹਨਾਂ ਦੀ ਜਿਹੜੀ ਸੋਚ ਹੈ ਇਕੱਲੀ ਵੋਟਾਂ ਤੱਕ ਹੁੰਦੀ ਹੈ, ਇਹਨਾਂ ਦੀ ਸੋਚ ਮੁੱਦਿਆਂ ਤੱਕ ਜਾਂ ਲੋਕਾਂ ਨੂੰ ਇਨਸਾਨੀਅਤ ਤੇ ਕਿਵੇਂ ਲੋਕਾਂ ਦਾ ਕੰਮ ਕਿਵੇਂ ਕਰਨਾ ਉੱਥੇ ਤੱਕ ਸੋਚ ਨਹੀਂ ਹੁੰਦੀ।
ਹੂੰ
ਇਹ ਹਮੇਸ਼ਾ ਲੋਕ ਜਿੱਤਦੇ ਨੇ। ਕਿਸਾਨ ਲੀਡਰਾਂ ਤੋਂ ਵੱਡਾ ਤਾਂ ਨਹੀਂ ਕੋਈ ਲੀਡਰ ਹੋ ਸਕਦਾ ਪੰਜਾਬ ਦੇ ਵਿੱਚ, ਜਿਹਨਾਂ ਨੇ ਮੋਦੀ ਨੂੰ ਝੁਕਾਤਾ, ਮੋਦੀ ਦਾ ਨੋਟੀਫਿਕੇਸ਼ਨ ਵਾਪਸ ਮਾਰਿਆ ਧੱਕੇ, ਉਹਨਾਂ ਤੋਂ ਵੱਡਾ ਤਾਂ ਨਹੀਂ ਕੋਈ ਲੀਡਰ ਹੋ ਸਕਦਾ। ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਪਰ ਸਿਆਸੀ ਲੀਡਰ ਦਾਅਵਾ ਕਿਉਂ ਕਰਦੇ? ਇੱਥੇ ਤਾਂ ਸਾਰੇ ਯਾਰ ਅੱਜ ਵੀ ਵਿਕਰਮ ਸਾਹਨੀ ਆਏ ਹੋਏ ਆ, ਰਾਜ ਸਭਾ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਹੋਰ ਵੀ ਲੀਡਰ ਆਏ ਨੇ।
ਆਏ ਹੁਣ ਚੱਲੀਏ ਮਾੜਾ ਦੇਖੀਏ, ਚੱਲ ਕੀ ਉਧਰ ਨੂੰ ਚੱਲੀਏ ਆਪਾਂ, ਨਹੀਂ ਪਤਾ ਕਿ ਭੱਜੜ ਵੀ ਆਇਆ ਬਹਾਨਾ। ਤੇ ਉਹ ਤਾਂ ਤੈਨੂੰ ਪਤਾ ਹੀ ਉਹਨਾਂ ਦਾ ਦਾਅਵਾ ਹੀ ਕਰਨਾ ਹੁੰਦਾ, ਉਹਨਾਂ ਨੇ ਹੋਰ ਕੀ ਕਰਨਾ ਹੁੰਦਾ, ਵੱਡੀਆਂ ਵੱਡੀਆਂ ਗੱਲਾਂ। ਪਹਿਲਾਂ ਤਾਂ ਉਹ ਆਉਂਦੇ ਨੇ ਮੀਡੀਆ 'ਚ ਬੋਲਣਗੇ, ਪਤਾ ਮੀਡੀਆ 'ਚ ਕਿਵੇਂ ਆ ਕੇ ਹਰੇਕ ਲੀਡਰ ਮੀਡੀਆ 'ਚ ਆ ਰਿਹਾ। ਸਾਨੂੰ ਬੜਾ ਵੱਡਾ ਦੁੱਖ ਆ ਜਿਹੜੀ ਕਿ ਸੈਂਟਰ ਗਵਰਨਮੈਂਟ ਸਾਡੀ ਗੱਲਬਾਤ ਨਹੀਂ ਮੰਨ ਰਹੀ, ਤੇ ਅਸੀਂ ਚਾਹੁੰਦੇ ਆ ਕਿ ਨੌਜਵਾਨਾਂ ਦੇ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ
ਅਸੀਂ ਨੌਜਵਾਨਾਂ ਦੇ ਨਾਲ ਆ, ਅਸੀਂ ਹਰ ਪੱਖੋਂ ਨੌਜਵਾਨਾਂ ਦੇ ਨਾਲ ਆ।
ਹੂੰ ਹੂੰ
ਇਹ ਗੱਲਾਂ ਕਰਨ ਤੋਂ ਬਾਅਦ ਫਿਰ ਪਿੱਛੋਂ ਜਿਹੜੀ ਕਿ ਸੱਤਾ ਦੇ ਵਿੱਚ ਉਹ ਨੌਜਵਾਨਾਂ ਦੇ ਉੱਪਰ ਡਾਂਗਾ ਵਰਾਈ ਜਾਂਦੀ ਆ ਪੰਜਾਬ ਪੁਲਿਸ।
ਹੂੰ
<laughs> ਇਹ ਤਾਂ ਸਿਰਫ ਗੱਲਾਂ ਨੇ, ਉਹਨਾਂ ਨੇ ਕਰਕੇ ਪੰਜ ਸੱਤ ਗੱਲਾਂ ਹਾਲਾ ਲੂਲਾ ਕਰਕੇ ਉਹ ਸਿਰਫ ਸਿਰਫ ਥੱਲੇ ਫਿਰ ਲੀਡਰਾਂ ਦੇ ਤੁਹਾਨੂੰ ਪਤਾ ਭੇਡਾਂ ਹੁੰਦੀਆਂ ਨੇ ਕਿ ਸਾਡਾ ਲੀਡਰ ਨੇ ਅੱਜ ਗੱਲ ਕੀਤੀ Panjab University ਦੇ ਵਿੱਚ, ਯੂਨੀਵਰਸਿਟੀ ਬਚਾਉਣ ਦੀ ਗੱਲ ਕੀਤੀ, ਉੱਥੇ ਧਰਨੇ ਦੇ ਵਿੱਚ ਗਏ, ਉਹ ਭੇਡ ਇਸ ਤਰ੍ਹਾਂ ਬਣਦੀ ਹੈ।
ਹੂੰ ਹੂੰ
ਇਹ ਹੈ ਗੱਲ, ਠੀਕ ਹੈ, thank you.
ਫਿਰ ਨਹੀਂ ਕੀ ਲੱਗਦਾ ਜਿਵੇਂ ਭਾਨੇ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਇੱਕ ਪਾਸੇ ਪੰਜਾਬ ਪੁਲਿਸ ਡਾਂਗਾ ਮਾਰ ਰਹੀ ਆ ਵਿਦਿਆਰਥੀਆਂ ਦੇ, ਦਸ ਤਰੀਕ ਨੂੰ ਤੁਸੀਂ ਵੀ ਆਏ, ਤੁਹਾਨੂੰ ਵੀ ਰਾਹ 'ਚ ਟੱਕਰੀ ਹੋਊਗੀ, ਠੀਕ ਹੈ, ਬਾਕੀਆਂ ਨੂੰ ਵੀ ਸਾਰਿਆਂ ਨੇ ਅਸੀਂ ਦੇਖੀ ਆ, ਵੀਡੀਓ ਵੀ ਆਈਆਂ, ਤੇ ਦੂਜੇ ਦੂਜੇ ਪਾਸੇ ਦਾਵਾ ਦੂਜੇ ਦੂਜੇ ਪਾਸੇ ਪੰਜਾਬ ਸਰਕਾਰ ਦਾਵਾ ਕਰ ਰਹੀ ਹੈ ਵੀ ਸਾਡੀ ਯੂਨੀਵਰਸਿਟੀ ਆ, ਅਸੀਂ ਲੜਾਂਗੇ।
ਹਾਂ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਆ। ਉਹ ਤਾਂ ਆ ਵੀ ਖਾ ਖਾਣ ਵਾਲੇ ਦੰਦ ਹਾਥੀ ਵਾਂਗੂ ਹੋਰ ਨੇ ਕਿ ਦਿਖਾਉਣ ਵਾਲੇ ਦੰਦ ਹੋਰ ਨੇ, ਉਹਨਾਂ ਦਾ ਉਹ ਗੱਲ ਆ।
ਕੀ ਲੋਕ ਲੋਕ ਮੂਰਖ ਨੇ ਸਰਕਾਰ ਨੂੰ ਲੱਗਦਾ ਵੀ ਅਸੀਂ ਬਣਾ ਰਹੇ ਹਾਂ?
ਮੈਂ ਕਹਿਣਾ ਯਾਰ ਕੁਛ ਤਾਂ ਕਰਕੇ ਦਿਖਾਓ ਯਾਰ, ਕੁਛ ਤਾਂ ਕਰਕੇ ਦਿਖਾਓ।
ਹੂੰ
ਮੈਨੂੰ ਇਹ ਗੱਲ ਦੱਸ ਦੇ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਅਸੀਂ ਅਸੀਂ ਕੋਟਾਂ ਰਾਹੀਂ ਅਸੀਂ ਉਹ ਲੈ ਲਾਂਗੇ, ਕਿਹੜਾ ਕੋਟਾਂ ਰਾਹੀਂ ਭਰਾਵੋ ਨਹੀਂ ਕੁਝ ਮਿਲਣਾ।
ਹੂੰ
ਕਿਸਾਨੀ ਅੰਦੋਲਨਾਂ ਵੇਲੇ ਵੀ ਬਿਲਾਂ ਬਰੇ ਬਥੇਰੀਆਂ ਹਾਈ ਕੋਰਟਾਂ 'ਚ ਰਿਟਾਂ ਪਾਈਆਂ, ਪਟੀਸ਼ਨਾਂ ਪਾਈਆਂ, ਪਰ ਅੰਦੋਲਨ ਕਰਕੇ ਵਾਪਸ ਲੈਤੇ ਗਏ ਉਹ।
ਹੂੰ
ਇਹਨਾਂ ਨਾਲ ਕੰਮ ਨਹੀਂ ਹੋਣ ਵਾਲਾ। ਜੇ ਤੁਸੀਂ ਕਰਨਾ ਤਾਂ ਕੁਛ ਆਪਣੇ ਜਿੰਨੇ ਤੁਸੀਂ ਲਾਮ ਲਕਸ਼ਰ ਉੱਥੇ ਤੁਸੀਂ ਤਰਨ ਤਾਰਨ ਦੇ ਵਿੱਚ ਲਈ ਜਾਂਦੇ ਹੋ, ਲਾਮ ਲਕਸ਼ਰ ਸਾਰਾ ਇੱਥੇ ਲਿਆ ਕੇ ਖੜਾ ਕਰੋ ਯਾਰ।
ਹੂੰ
ਉਹ ਲਾਮ ਲਕਸ਼ਰ ਇੱਥੇ ਕਿਉਂ ਲੈ ਕੇ ਖੜਾ ਕਰਦੇ? ਲੜਾਈ ਤਾਂ ਇਹ ਆ, ਜਿੰਨਾ ਲਾਮ ਲਕਸ਼ਰ ਉੱਥੇ ਲਈ ਫਿਰਦੇ ਇੱਥੇ ਲਿਆ ਕੇ ਲਾ ਲਓ। ਇੱਥੇ ਜਿੰਨੇ ਹੁਣ ਤਰਾਨਵੇਂ ਚੁਰਾਨਵੇਂ ਐਮ ਐਲ ਏ ਹੋ ਗਏ, ਇੱਥੇ ਲਿਆ ਕੇ ਲਾ ਲਓ, ਇੱਥੇ ਪੁੱਛਤਾ ਬਹਿ ਜਾਓ ਯਾਰ।
ਹੂੰ
ਤਰਾਨਵੇਂ ਚੁਰਾਨਵੇਂ ਐਮ ਐਲ ਏ ਪਿੱਛੇ ਦੋ ਦੋ ਚਾਰ ਚਾਰ ਸੌ ਬੰਦਾ ਤਾਂ ਹੋਊਗਾ ਹੀ, ਪੰਜ ਪੰਜ ਸੌ ਬੰਦਾ ਤਾਂ ਹੋਊਗਾ ਹੀ, ਹਜ਼ਾਰ ਹਜ਼ਾਰ ਬੰਦਾ ਹੋ ਗਿਆ, ਕਿੰਨਾ ਹੋ ਗਿਆ? ਹਜ਼ਾਰ ਹਜ਼ਾਰ ਬੰਦਾ ਇੱਕ ਐਮ ਐਲ ਏ ਲਿਆ ਆ ਤਾਂ ਤਰਾਨਵੇਂ ਹਜ਼ਾਰ ਬੰਦਾ ਹੋ ਗਿਆ, ਠੀਕ ਆ ਨਾ ਗੱਲ?
ਹੂੰ ਹੂੰ
ਲਿਆ ਕੇ ਇੱਥੇ ਬਿਠਾ ਦੇਣ,
ਹਜ਼ਾਰ ਹੋਣਗੇ ਇੱਕ ਇੱਕ ਪਿੱਛੇ।
ਚੱਲ ਪੰਜ ਪੰਜ ਸੌ ਹੋਣਗੇ ਫਿਰ ਵੀ ਤਾਂ ਪੰਜਾਹ ਚਾਲੀ ਪੰਜਾਹ ਹਜ਼ਾਰ ਬੰਦਾ ਬਣੂਗਾ ਹੀ। ਬੰਦਾ ਤਾਂ ਦਸ ਹਜ਼ਾਰ ਹਿਲਾ ਆਉਂਦਾ ਧਰਤੀ।
ਹੂੰ
ਕਿਉਂਕਿ ਨਹੀਂ, ਇਹ ਗੱਲ ਆ। Thank you, thank you, thank you.
ਸ਼ੁਕਰੀਆ ਭਾਨੇ, thank you so much, ਬਹੁਤ ਬਹੁਤ ਧੰਨਵਾਦ।